Everyone, welcome or welcome back to my channel. So B A semester two ancient history the video series ਦੇ ਵਿੱਚ ਅੱਜ ਆਪਣਾ ਟੌਪਿਕ ਹੈ ਆਰੀਆ ਕੌਣ ਸੀਗੇ, ਕਿੱਥੋਂ ਆਏ ਸੀ, ਇਹਨਾਂ ਦਾ ਮੂਲ ਜਿਹੜਾ ਸੀਗਾ ਨਿਵਾਸ ਸਥਾਨ ਕਿਹੜਾ ਸੀ। ਨਾਲ ਹੀ ਇਸ ਦੇ ਜਾਣਾਂਗੇ ਰਿਗਵੈਦਿਕ ਕਾਲ ਦੇ ਲੋਕਾਂ ਦੇ ਬਾਰੇ, ਕਿਉਂਕਿ ਆਰੀਆ ਲੋਕਾਂ ਨੂੰ ਹੀ ਰਿਗਵੈਦਿਕ ਕਾਲ ਦੇ ਲੋਕ ਕਿਹਾ ਗਿਆ, ਠੀਕ ਹੈ। ਸੋ ਵੈਦਿਕ ਕਾਲ ਦੇ ਲੋਕ, ਰਿਗਵੈਦਿਕ ਕਾਲ ਦੇ ਲੋਕ, ਠੀਕ ਹੈ। ਸੋ ਆਰੀਆ ਲੋਕ ਇਹ ਇੱਕੋ ਹੀ ਜਿਹੜਾ ਹੈਗਾ ਤੁਹਾਡਾ ਫਿਨੋਨਮ ਹੈ। ਤੇ ਇਸ ਤੋਂ ਨੈਕਸਟ ਵੀਡੀਓ ਹੋਊਗਾ ਰਿਗਵੈਦਿਕ ਕਾਲ ਦੇ ਬਾਰੇ, ਬਹੁਤ ਹੀ ਇੰਪੋਰਟੈਂਟ ਟੌਪਿਕਸ ਆ। ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ ਤੇ ਨਾਲ ਹੀ ਮੇਰੇ ਚੈਨਲ ਨੂੰ ਵੀ ਗਰੋ ਕਰਨ ਦੇ ਵਿੱਚ ਹੈਲਪ ਹੋਵੇ। Meet Study Hub ਅਤੇ Meet Study Hub two point zero ਦੋਨੋਂ ਹੀ ਮੇਰੇ ਚੈਨਲ ਨੇ, ਦੋਨਾਂ ਨੂੰ ਹੀ ਸ਼ੇਅਰ ਕਰਿਓ। ਅਤੇ ਨਾਲ ਹੀ ਜਿਹੜਾ ਹੈਗਾ ਬਹੁਤ ਸਾਰੇ ਬੱਚਿਆਂ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਨਹੀਂ ਪ੍ਰੈਸ ਕੀਤਾ ਤੇ ਉਹਨਾਂ ਕੋਲੇ ਵੀਡੀਓਜ਼ ਨਹੀਂ ਜਾਂਦੇ, ਉਹ ਕਮੈਂਟ ਕਰਦੇ ਰਹਿੰਦੇ ਕਿ ਮੈਮ ਆ ਆ ਤੁਸੀਂ ਵੀਡੀਓ ਸੀਰੀਜ਼ ਨਹੀਂ ਪਾਈ। ਤਾਂ ਆਲਰੇਡੀ ਸਾਰਾ ਕੁਝ ਡਨ ਆ, ਕੰਟੈਂਟ ਜਿਹੜਾ ਹੈ ਟਾਈਮ ਟੂ ਟਾਈਮ ਤੁਹਾਡੇ ਕੋਲ ਆ ਰਿਹਾ, ਬੈਕ ਟੂ ਬੈਕ ਵੀਡੀਓਜ਼ ਆ ਰਹੀਆਂ ਨੇ, ਸੋ ਵੱਧ ਤੋਂ ਵੱਧ ਸ਼ੇਅਰ ਕਰੋ। ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਆਰੀਆ ਲੋਕ ਕੌਣ ਸੀ, ਆਰੀਆ ਦੇ ਮੂਲ ਨਿਵਾਸ ਸਥਾਨ ਦੇ ਬਾਰੇ ਤੁਸੀਂ ਕੀ ਜਾਣਦੇ ਹੋ? ਹੁਣ ਦੇਖੋ, ਆਰੀਆ ਜਿਹੜੇ ਸੀਗੇ, ਆਰੀਆ ਨਾਲ ਸੰਬੰਧਿਤ ਜਾਣਕਾਰੀ ਦਾ ਜਿਹੜਾ ਮੁੱਢਲਾ ਬੇਸਿਕ ਸਰੋਤ ਹੈ ਵੈਦਿਕ ਸਾਹਿਤ। ਵੈਦਿਕ ਲਿਟਰੇਚਰ ਤੋਂ ਸਾਨੂੰ ਪਤਾ ਲੱਗਦਾ ਕਿ ਆਰੀਆ ਲੋਕ ਕੌਣ ਸੀਗੇ। ਵੇਦਾਂ ਦੇ ਵਿੱਚ ਹੀ ਸਭ ਤੋਂ ਪਹਿਲਾਂ ਆਰੀਆ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਭਾਰਤੀ ਸੰਸਕ੍ਰਿਤੀ ਦੇ ਵਿੱਚ ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵੇਦ ਚਾਰੋਂ ਹੀ ਜਿਹੜੇ ਵੇਦ ਨੇ ਇਹਨਾਂ ਨੂੰ ਮਹੱਤਵਪੂਰਨ ਸਥਾਨ ਪ੍ਰਾਪਤ ਹੈ। ਰਿਗਵੇਦ ਸਭ ਤੋਂ ਪੁਰਾਣਾ ਐਂਸ਼ੀਅੰਟ ਜਿਹੜਾ ਹੈ ਆਪਣਾ ਗ੍ਰੰਥ ਮੰਨਿਆ ਜਾਂਦਾ ਹੈ। ਤੇ ਇਹ ਵੀ ਗੱਲ ਸਪਸ਼ਟ ਹੈ ਕਿ ਜਿੰਨੇ ਇਹ ਵੇਦ ਪੁਰਾਣੇ ਨੇ, ਪੁਰਾਤਨ ਨੇ, ਐਂਸ਼ੀਅੰਟ ਨੇ, ਆਰੀਆ ਲੋਕਾਂ ਦੀ ਹੋਂਦ ਦਾ ਕਾਲ, ਮਤਲਬ ਆਰੀਆ ਲੋਕ ਵੀ ਇੰਨੇ ਪੁਰਾਣੇ ਨੇ ਜਿੰਨਾ ਰਿਗਵੇਦ ਆ, ਠੀਕ ਹੈ। ਤਾਂ ਜਿੱਥੇ ਇਹ ਗ੍ਰੰਥ ਧਾਰਮਿਕ ਅਤੇ ਰਾਜਨੀਤਿਕ ਮਹੱਤਤਾ ਰੱਖਦੇ ਨੇ, ਉੱਥੇ ਹੀ ਸਮਾਜਿਕ ਆਰਥਿਕ ਮਹੱਤਤਾ ਵੀ ਰੱਖਦੇ ਨੇ। ਤਾਂ ਇਹਨਾਂ ਗ੍ਰੰਥਾਂ ਦੇ ਵਿੱਚੋਂ ਰਿਗਵੇਦ ਰਿਗਵੇਦ ਦੇ ਵਿੱਚੋਂ ਲਗਾ ਲਓ ਤੁਸੀਂ, ਸਾਮਵੇਦ, ਯਜੁਰਵੇਦ, ਅਥਰਵੇਦ ਦੇ ਵਿੱਚੋਂ ਸਾਨੂੰ ਆਰੀਆ ਲੋਕਾਂ ਦੇ ਜੀਵਨ ਦੇ ਬਾਰੇ ਜਿਹੜਾ ਹੈ ਸਮਾਜਿਕ, ਆਰਥਿਕ, ਰਾਜਨੀਤਿਕ, ਧਾਰਮਿਕ ਜਿਹੜੀ ਹੈ ਜਾਣਕਾਰੀ ਮਿਲਦੀ ਹੈ। ਆਰੀਆ ਨੇ ਕਰੀਬ ਪੰਦਰਾਂ ਸੌ ਈਸਵੀ ਪੂਰਵ ਮੱਧ ਏਸ਼ੀਆ ਤੋਂ ਅਫਗਾਨਿਸਤਾਨ ਦੇ ਰਸਤੇ ਦੇ ਵਿੱਚ ਭਾਰਤ 'ਚ ਪ੍ਰਵੇਸ਼ ਕੀਤਾ। ਤਾਂ ਵੱਖ-ਵੱਖ ਬੁੱਕਸ ਦੇ ਵਿੱਚ ਵੱਖ-ਵੱਖ ਲਿਖਿਆ ਹੋ ਸਕਦਾ, ਤਾਂ ਜਿਹੜੀ ਮੇਰੇ ਕੋਲ ਬੁੱਕ ਸੀ ਉਹਦੇ ਵਿੱਚ ਐਦਾਂ ਹੀ ਲਿਖਿਆ ਹੋਇਆ, ਆਰੀਆ ਨੇ ਕਰੀਬ ਪੰਦਰਾਂ ਸੌ ਈਸਵੀ ਪੂਰਵ ਮੱਧ ਏਸ਼ੀਆ ਤੋਂ ਅਫਗਾਨਿਸਤਾਨ ਦੇ ਰਸਤੇ ਦੁਆਰਾ ਭਾਰਤ ਦੇ ਵਿੱਚ ਪ੍ਰਵੇਸ਼ ਕੀਤਾ ਮੰਨਿਆ ਜਾਂਦਾ। ਉਹਨਾਂ ਨੇ ਭਾਰਤ ਦੇ ਅੰਦਰ ਇੱਕ ਬਹੁਤ ਹੀ ਸ਼੍ਰੇਸ਼ਟ ਅਦਭੁਤ ਸੱਭਿਅਤਾ ਦਾ ਨਿਰਮਾਣ ਕੀਤਾ, ਮਹੱਤਵਪੂਰਨ ਭੂਮਿਕਾ ਨਿਭਾਈ। ਆਰੀਆ ਸੰਸਾਰ ਦੀ ਸਭ ਤੋਂ ਪੁਰਾਣੀ, ਪ੍ਰਾਚੀਨ, ਸੱਭਿਅਕ, ਮਹਾਨ ਜਾਤੀਆਂ ਦੀ ਸ਼੍ਰੇਣੀ 'ਚੋਂ ਇਹ ਇੱਕ ਮੰਨੇ ਜਾਂਦੇ ਨੇ। ਤੇ ਆਰੀਆ ਦਾ ਸੰਸਕ੍ਰਿਤ ਭਾਸ਼ਾ ਦੇ ਵਿੱਚ ਕੀ ਅਰਥ ਹੈ? ਸ਼੍ਰੇਸ਼ਟ, ਸੁਪਰਬ, ਸੁਪਰੀਮ ਤੇ ਕੁਲੀਨ, ਠੀਕ ਹੈ। ਆਰੀਆ ਨੂੰ ਸ਼੍ਰੇਸ਼ਟ ਮੰਨਣ ਵਾਲੇ, ਸੁਪਰੀਮ ਮੰਨਣ ਵਾਲੇ ਦਾ ਜੇ ਆਪਾਂ ਕਹੀਏ ਤਾਂ ਮੰਨਣ ਦਾ ਕਾਰਨ ਕੀ ਹੈ? ਠੀਕ ਹੈ, ਜੇ ਆਪਾਂ ਇਹਨਾਂ ਨੂੰ ਸੁਪਰੀਮ ਮੰਨਦੇ ਹਾਂ ਆਰੀਆ ਨੂੰ ਤਾਂ ਕੀ ਰੀਜ਼ਨ ਹੈ, ਕਿਉਂ? ਕਿਉਂਕਿ ਇਹ ਲੋਕ ਜਿਹੜੇ ਸੀ ਬਹੁਤ ਬਰੇਵ ਸੀ, ਬਹਾਦਰ, ਰਿਸ਼ਟ ਪੁਸ਼ਟ, ਉੱਚੇ ਲੰਬੇ ਕੱਦਾਂ ਦੇ, ਠੀਕ ਹੈ, ਗੋਰੇ ਰੰਗ ਦੇ ਤੇ ਵੱਡੀਆਂ ਵੱਡੀਆਂ ਇਹਨਾਂ ਦੀਆਂ ਅੱਖਾਂ ਹੁੰਦੀਆਂ ਸੀ, ਬਹੁਤ ਹੀ ਕਹਿੰਦੇ ਵੀ ਇਹ ਅਟਰੈਕਟਿਵ ਹੁੰਦੇ ਸੀਗੇ ਜਿਹੜੇ ਆਰੀਆ ਲੋਕ ਸੀਗੇ। ਤੇ ਇਸ ਦਾ ਕਾਰਨ ਹੁਣ ਵੀ ਏਸ਼ੀਆ ਅਤੇ ਯੂਰਪ ਦੇ ਲੋਕ ਆਪਣੇ ਆਪ ਨੂੰ ਜਿਹੜਾ ਹੈ ਮਾਣ ਦੇ ਨਾਲ, ਜਿਹੜਾ ਹੈ ਪ੍ਰਾਊਡ ਦੇ ਨਾਲ ਆਰੀਆ ਕਹਿੰਦੇ। ਤਾਂ ਆਪਾਂ ਲੋਕ ਵੀ ਆਰੀਆ ਹੀ ਹਾਂ, ਠੀਕ ਹੈ।
ਤੇ ਆਰੀਆ ਦੇ ਮੂਲ ਨਿਵਾਸ ਸਥਾਨ ਸੰਬੰਧੀ ਵੱਖ-ਵੱਖ ਵਿਚਾਰ ਨੇ। ਆਰੀਆ ਦੇ ਮੂਲ ਨਿਵਾਸ ਸਥਾਨ ਬਾਰੇ ਵੱਖ-ਵੱਖ ਸਿਧਾਂਤ, ਵੱਖ-ਵੱਖ ਵਿਚਾਰਧਾਰਾਵਾਂ ਨੇ, ਕਾਫੀ ਅੰਤਰ ਹੈ ਇਹਨਾਂ ਵਿਚਾਰਧਾਰਾਵਾਂ ਦੇ ਵਿੱਚ। ਆਪਣੇ ਵਿਚਾਰ ਨੂੰ ਸਪਸ਼ਟ ਕਰਨ ਲਈ ਹਰੇਕ ਇਤਿਹਾਸਕਾਰ ਨੇ ਅਲੱਗ-ਅਲੱਗ ਜਿਹੜੇ ਹੈ ਆਪਣੇ ਪਰਸਪੈਕਟਿਵ, ਅਲੱਗ-ਅਲੱਗ ਆਪਣੇ ਸਰੋਤ ਜਿਹੜੇ ਨੇ ਦੱਸੇ ਨੇ। ਹੁਣ ਦੇਖੋ, ਸਪਤ ਸਿੰਧੂ ਦਾ ਸਿਧਾਂਤ ਕੀ ਕਹਿ ਰਿਹਾ ਹੈ, ਤਾਂ ਇਹ ਤੁਹਾਨੂੰ ਸ਼ਾਰਟ 'ਚ ਵੀ ਆ ਸਕਦਾ ਕੁਐਸਚਨ, ਠੀਕ ਹੈ। ਇਸ ਸਿਧਾਂਤ ਨਾਲ ਸੰਬੰਧਿਤ ਇਤਿਹਾਸਕਾਰ ਏ ਈ ਦਾਸ ਅਤੇ ਕੇ ਐਮ ਮੁਨਸ਼ੀ ਅਤੇ ਸੰਪੂਰਨਾਨੰਦ ਇਸ ਸਿਧਾਂਤ ਦੇ ਸਮਰਥਕ ਨੇ ਕਿ ਇਹ ਜਿਹੜਾ ਹੈ ਸਪਤ ਸਿੰਧੂ ਦੇ ਸਿਧਾਂਤ ਦੇ ਨਾਲ ਇਹਨਾਂ ਤਿੰਨਾਂ ਨੇ ਜਿਹੜਾ ਹੈਗਾ ਇਸ ਗੱਲ ਨੂੰ ਜਿਹੜਾ ਹੈਗਾ ਸਮਰਥਨ ਦਿੱਤਾ। ਇਹਨਾਂ ਦੇ ਅਨੁਸਾਰ ਜਿਹੜੇ ਆਰੀਆ ਨੇ ਭਾਰਤ ਦੇਸ਼ ਦੇ ਬਾਹਰ ਤੋਂ ਨਹੀਂ ਆਏ, ਕਹਿੰਦੇ ਇਹ ਤਾਂ ਸਪਤ ਸਿੰਧੂ ਦੇ ਵਿੱਚ ਪੁਰਾਣੇ ਸਮੇਂ ਤੋਂ ਹੀ, ਮੂਲ ਕਾਲ ਤੋਂ ਹੀ ਰਹਿੰਦੇ ਆ ਰਹੇ ਸੀ, ਮੂਲ ਰੂਪ ਦੇ ਵਿੱਚ ਸਪਤ ਸਿੰਧੂ ਦੇ ਹੀ ਵਾਸੀ ਸੀ, ਇਹ ਕਿਧਰੋਂ ਬਾਹਰੋਂ ਨਹੀਂ ਆਏ ਹੈਗੇ, ਠੀਕ ਹੈ। ਸਪਤ ਸਿੰਧੂ ਦੇ ਕਿਨਾਰੇ ਪਹਿਲਾਂ ਤੋਂ ਹੀ ਇਹ ਮੌਜੂਦ ਸੀ। ਆਪਣੀ ਗੱਲ ਦੀ ਪ੍ਰੌੜਤਾ ਲਈ, ਮਤਲਬ ਇਸ 'ਤੇ ਜ਼ਿਆਦਾ ਔਥੈਂਟਿਸਿਟੀ ਦੇਣ ਲਈ ਇਹ ਕਹਿੰਦੇ ਨੇ, ਕਹਿੰਦੇ ਰਿਗਵੇਦ ਦੇ ਵਿੱਚ ਸਪਤ ਸਿੰਧੂ ਦੇ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਤਾਂ it means ਇਹਨਾਂ ਨੇ ਝਰਨਿਆਂ ਦੀ ਵੀ ਗੱਲ ਕੀਤੀ ਹੈ, ਕੁਦਰਤੀ ਨਜ਼ਾਰਿਆਂ ਦੀ ਵੀ ਗੱਲ ਕੀਤੀ ਹੈ, ਰਿਗਵੇਦ ਦੇ ਪਾਣੀ ਦੇ ਸਰੋਤ, ਜ ਜੀਵ ਜੰਤੂ, ਹੈ ਨਾ। ਤਾਂ ਕਹਿੰਦੇ ਇਹਨਾਂ ਨੇ ਜਿਹੜਾ ਹੈ ਸਪਤ ਸਿੰਧੂ ਕਾਲ ਦੇ ਬਾਰੇ ਵੀ ਦੱਸਿਆ, ਤੇ ਇਹ ਤਾਂ ਪਹਿਲਾਂ ਤੋਂ ਹੀ ਮੌਜੂਦ ਸੀ, ਰਿਗਵੇਦ ਕਾ ਰਿਗਵੇਦ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੈਗੀਆਂ। It means ਇਹ ਤਾਂ ਪਹਿਲਾਂ ਹੀ ਇੱਥੇ ਸਪਤ ਸਿੰਧੂ ਕੋਲੇ ਮੌਜੂਦ ਸੀ, ਇਹ ਕਿਤੋਂ ਬਾਹਰੋਂ ਨਹੀਂ ਆਏ। ਪਰ ਇਸ ਵਿਚਾਰ ਦੀ ਆਲੋਚਨਾ ਬਹੁਤ ਸਾਰੇ ਆਧਾਰਾਂ 'ਤੇ ਕੀਤੀ ਜਾਂਦੀ ਹੈ। ਇੱਕ ਤਾਂ ਇਹ ਕਿ ਇਹ ਭਾਰਤ ਵਿੱਚ ਆਰੀਆ ਅਤੇ ਦਾਸਾਂ ਦੀਆਂ ਵੀ ਲੜਾਈਆਂ ਹੋਈਆਂ ਸੀ, ਇਸ ਤੋਂ ਸਿੱਧ ਹੁੰਦਾ ਕਿ ਉਹ ਭਾਰਤ ਦੇ ਹੈ ਨਹੀਂ ਸੀ, ਠੀਕ ਹੈ। ਅਤੇ ਦੂਜੀ ਦਲੀਲ ਇਹ ਦਿੱਤੀ ਜਾਂਦੀ ਹੈ ਕਿ ਆਰੀਆ ਨੂੰ ਆਪਣੇ ਆਰੀਆ ਨੂੰ ਭਾਰਤ ਦੇਸ਼ ਦੇ ਜਾਨਵਰ ਸ਼ੇਰ ਅਤੇ ਹਾਥੀ ਦੀ ਵੀ ਜਾਣਕਾਰੀ ਨਹੀਂ ਸੀਗੀ, ਅਤੇ ਜਾਣਕਾਰੀ ਨਹੀਂ ਸੀ, it means ਜੇ ਤਾਂ ਉਹ ਭਾਰਤ ਦੇ ਹੁੰਦੇ ਤਾਂ ਉਹਨਾਂ ਨੂੰ ਆਪਣੇ ਭਾਰਤ ਦੇ ਵਿੱਚ ਪਾਏ ਜਾਣ ਵਾਲੇ ਜੀਵ ਜੰਤੂਆਂ ਦੇ ਬਾਰੇ, ਜਾਨਵਰਾਂ ਦੇ ਬਾਰੇ ਪਤਾ ਹੁੰਦਾ। ਤੀਜਾ, ਇਹਨਾਂ ਦੀ ਜਾਣਕਾਰੀ ਦਾ ਆਧਾਰ ਸਿਰਫ ਵੇਦ ਨੇ। ਵੇਦਾਂ ਤੋਂ ਹੀ ਸਾਨੂੰ, ਜਿਹੜੇ ਚਾਰ ਵੇਦ ਨੇ, ਇਹਨਾਂ ਤੋਂ ਹੀ ਸਾਨੂੰ ਆਰੀਆ ਦੇ ਬਾਰੇ ਨਾਮ ਸੁਣਿਆ ਅਤੇ ਉਹਦੇ ਬਾਰੇ, ਝਰਨਿਆਂ ਦੇ ਬਾਰੇ ਜ਼ਿਕਰ ਹੋਇਆ, ਉਹਨਾਂ ਦੀ ਰਾਜਨੀਤਿਕ, ਸਮਾਜਿਕ, ਆਰਥਿਕ, ਧਾਰਮਿਕ ਜਾਣਕਾਰੀ ਹੋਈ ਹੈ। ਅਦਰਵਾਈਜ਼ ਸਾਨੂੰ ਤਾਂ ਇਹਨਾਂ ਦਾ ਪਤਾ ਹੀ ਨਹੀਂ ਸੀਗਾ। ਤਾਂ ਇਹ ਜਿਹੜਾ ਕਹਿੰਦੇ ਵੀ ਇਹ ਤਿੰਨਾਂ ਜਣਿਆਂ ਨੇ ਜਿਹੜਾ ਇਹ ਫਿਨੋਮੀਨਾ ਦਿੱਤਾ, ਇਹ ਪਰਸਪੈਕਟਿਵ ਦੇ ਰਹੇ ਨੇ, ਇਹ ਬਿਲਕੁਲ ਹੀ ਕਹਿੰਦੇ ਗਲਤ ਹੈ ਅਤੇ ਸਿਰਫ ਤੁਸੀਂ ਵੇਦਾਂ ਨੂੰ ਜਾਣਕਾਰੀ ਨੂੰ ਲੈ ਕੇ ਮੇਨ ਚੱਲ ਰਹੇ ਹੋ, ਠੀਕ ਹੈ। ਅਤੇ ਜਿਸ ਤੋਂ ਸਿੱਧ ਹੁੰਦਾ ਕਿ ਆਰ ਆਰੀਆ ਵਰਗੇ ਆਰੀਆ ਭਾਰਤ ਵਰਗੇ ਦੇਸ਼ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਣਗੇ, ਵੀ ਇਹ ਵੀ ਕੋਈ ਜਾਣਕਾਰੀ ਨਹੀਂ ਕਿ ਪਹਿਲਾਂ ਇਹ ਇੱਥੇ ਸੀ, ਫਿਰ ਚਲੇ ਗਏ। ਤਾਂ ਕਹਿੰਦੇ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੇ ਹੈਗੇ ਨੇ ਸਪਤ ਸਿੰਧੂ ਦੇ ਪਹਿਲਾਂ ਹੀ ਮੌਜੂਦ ਸੀ, ਤਾਂ ਇਹ ਗਲਤ ਹੈ, ਕਿਉਂਕਿ ਇਹਨਾਂ ਨੂੰ ਤਾਂ ਇੱਥੋਂ ਦੇ ਜਾਨਵਰ ਦਾ ਨਹੀਂ ਸੀ ਪਤਾ। ਇਹਨਾਂ ਨੇ ਆਰੀਆ ਨੇ ਦਾਸਾਂ ਨਾਲ ਲੜਾਈਆਂ ਕੀਤੀਆਂ, ਅਤੇ ਇਹ ਕਿਉਂ ਲੜਾਈਆਂ ਕੀਤੀਆਂ? ਜੇ ਇੱਥੇ ਹੀ ਰਹਿੰਦੇ ਸੀ ਤਾਂ ਲੜਾਈਆਂ ਦੀ ਕੀ ਲੋੜ ਪੈ ਗਈ ਸੀ? ਫਿਰ ਉਹਨਾਂ ਨੂੰ ਸ਼ੇਰ ਹਾਥੀ ਦੀ ਜਾਣਕਾਰੀ ਨਹੀਂ ਸੀ। ਜੇ ਭਾਰਤ 'ਚ ਰਹਿੰਦੇ ਹੁੰਦੇ ਤਾਂ ਸ਼ੇਰ ਅਤੇ ਹਾਥੀ ਦੀ ਜਾਣਕਾਰੀ ਉਹਨਾਂ ਨੂੰ ਪਹਿਲਾਂ ਹੀ ਪਤਾ ਹੋਣਾ ਸੀਗਾ, ਠੀਕ ਹੈ। ਸੇ ਅਤੇ ਹੁਣ ਹੈ ਤਿੱਬਤ ਦਾ ਸਿਧਾਂਤ।
ਇਸ ਸਿਧਾਂਤ ਦਾ ਆਧਾਰ ਕੀ ਹੈ? ਸਵਾਮੀ ਦਇਆਨੰਦ ਦੁਆਰਾ ਰਚੀ ਗਈ ਪੁਸਤਕ ਸਤਿਆਰਥ ਪ੍ਰਕਾਸ਼। ਤਾਂ ਇਸ ਸਿਧਾਂਤ ਅਨੁਸਾਰ ਆਰੀਆ ਦਾ ਜਿਹੜਾ ਨਿਵਾਸ ਸਥਾਨ ਹੈ, ਤਿੱਬਤ ਮੰਨਿਆ ਜਾਂਦਾ ਹੈ। ਇਸ ਦਾ ਕਾਰਨ ਹੈ ਕਿ ਤਿੱਬਤ 'ਚ ਕਾਫੀ ਠੰਡ ਪੈਂਦੀ ਹੈ, ਸੂਰਜ ਅਤੇ ਅਗਨੀ ਇਸ ਠੰਡ ਨੂੰ ਦੂਰ ਕਰਦੇ ਨੇ। ਆਰੀਆ ਲੋਕ ਇਹਨਾਂ ਦੋਵਾਂ ਦੀ ਪੂਜਾ ਕਰਦੇ ਨੇ, ਤਾਂ it means ਕਿ ਇਹ ਤਿੱਬਤ ਦੇ ਨਿਵਾਸੀ ਸੀ, ਕਿਉਂਕਿ ਇਹ ਠੰਡੇ ਪ੍ਰਦੇਸ਼ 'ਚੋਂ ਆਏ ਸੀਗੇ ਅਤੇ ਇਹ ਜਿਹੜਾ ਹੈਗਾ ਸੂਰਜ ਅਤੇ ਜਿਹੜਾ ਹੈਗਾ ਠੰਡ ਦੀ ਪੂਜਾ ਕਰਦੇ ਸੀਗੇ, ਠੀਕ ਹੈ। ਸੋ ਇਸ ਕਰਕੇ ਜਿਹੜਾ ਹੈਗਾ ਸੂਰਜ ਅਤੇ ਅਗਨੀ ਜਿਹੜੀ ਹੈ, ਇਸ ਦੀ ਇਹ ਪੂਜਾ ਕਰਦੇ ਸੀ। ਹੋ ਸਕਦਾ ਵੀ ਇਹ ਤਾਂ ਕਰਕੇ ਵੀ ਠੰਡੇ ਸਥਾਨ ਤੋਂ ਆਏ ਹੋਣ, ਤਾਂ ਕਰਕੇ ਇਹ ਸੂਰਜ ਅਤੇ ਅਗਨੀ ਦੀ ਪੂਜਾ ਕਰਦੇ ਸੀ। ਤਾਂ ਉਹਨਾਂ ਦੀ ਵੀ ਇਸ ਵਿਚਾਰਧਾਰਾ ਦੀ ਦਇਆ ਦਇਆਨੰਦ ਜੀ ਦੀ ਇਸ ਦਾ ਵੀ ਜਿਹੜਾ ਹੈ ਵਿਰੋਧ ਕੀਤਾ। ਤਾਂ ਕਹਿੰਦੇ ਵੀ ਠੰਡ ਇਕੱਲੀ ਤਿੱਬਤ 'ਚ ਨਹੀਂ ਪੈਂਦੀ, ਠੰਡ ਤਾਂ ਹੋਰ ਇਲਾਕਿਆਂ 'ਚ ਵੀ ਪੈਂਦੀ ਹੈ। ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਇਹ ਠੰਡੇ ਇਲਾਕੇ ਤੋਂ ਆਏ ਆ? ਠੀਕ ਹੈ। ਤਾਂ ਕਹਿੰਦੇ ਵੀ ਇਹ ਸਾਰੀ ਚੀਜ਼ ਜਿਹੜੀ ਹੈ ਗਲਤ ਹੈ। ਹੋ ਸਕਦਾ ਕਹਿੰਦੇ ਵੀ ਇਹ ਕਿਸੇ ਹੋਰ ਦੇਸ਼ ਤੋਂ ਆਏ ਹੋਣ। ਕਹਿੰਦੇ ਅਤੇ ਅਜਿਹਾ ਵੀ ਹੋ ਸਕਦਾ ਕਿ ਕਈ ਜਗ੍ਹਾ ਠੰਡ ਦੇ ਬਾਵਜੂਦ ਲੋਕ ਅਗਨੀ ਅਤੇ ਸੂਰਜ ਦੀ ਪੂਜਾ ਨਹੀਂ ਕਰਦੇ। ਕਹਿੰਦੇ ਕਈ ਜਗ੍ਹਾ 'ਤੇ ਬਹੁਤ ਠੰਡ ਪੈਂਦੀ ਹੈ, ਠੀਕ ਹੈ, ਤਾਂ ਉੱਥੇ ਕਿਹੜਾ ਲੋਕ ਇੰਨੀ ਜ਼ਿਆਦਾ ਸੂਰਜ ਅਤੇ ਅਗਨੀ ਦੀ ਪੂਜਾ ਕਰਦੇ ਨੇ, ਹੈ ਨਾ? ਤਾਂ ਕਹਿੰਦੇ ਇਹ ਤੁਹਾਡਾ ਜਿਹੜਾ ਪਰਸਪੈਕਟਿਵ ਹੈ, ਗਲਤ ਹੈ। ਆਸਟਰੀਆ ਹੰਗਰੀ ਦਾ ਸਿਧਾਂਤ। ਡਾਕਟਰ ਕਈ ਆਪਣੀ ਵਿਚਾਰਧਾਰਾ ਦਿੰਦੇ ਹੋਏ ਕਹਿੰਦੇ ਨੇ, ਕਹਿੰਦੇ ਗੰਗਾ ਘਾਟੀ ਤੋਂ ਲੈ ਕੇ ਆਇਰਲੈਂਡ ਤੱਕ ਕੁੱਲ ਭਾਸ਼ਾਵਾਂ ਇੱਕੋ ਹੀ ਭਾਸ਼ਾਈ ਪਰਿਵਾਰ ਦੇ ਵਿੱਚੋਂ ਨੇ। ਇੱਕ ਸੰਭਵ ਗੱਲ ਹੈ ਕਿ ਇਹੋ ਇੱਥੋਂ ਦੇ ਲੋਕ ਇੱਕ ਜਗ੍ਹਾ ਨਾ ਰਹਿੰਦੇ ਹੋਣ, ਸਗੋਂ ਟੋਲੀਆਂ ਬਣਾ ਕੇ ਰਹਿੰਦੇ ਹੋਣ, ਯਾਤਰਾ 'ਤੇ ਚਲੇ ਗਏ ਹੋਣ ਅਤੇ ਇਹ ਲੋਕ ਆਰੀਆ ਹੀ ਹੋਣਗੇ। ਮੈਕਡੂਗਲ ਕਹਿੰਦੇ ਨੇ ਕਿ ਜਿਨ੍ਹਾਂ ਚੀਜ਼ਾਂ ਦਾ ਗਿਆਨ ਆਰੀਆ ਨੂੰ ਸੀ, ਉਹ ਸਿਰਫ ਹੰਗਰੀ ਅਤੇ ਆਸਟਰੀਆ ਦੇ ਵਿੱਚ ਹੀ ਮਿਲਦਾ ਸੀ। ਆਰੀਆ ਖੇਤੀਬਾੜੀ ਅਤੇ ਪਸ਼ੂ ਪਾਲਣ ਦਾ ਕੰਮ ਕਰਦੇ ਸੀ, ਜੋ ਕਿ ਹੰਗਰੀ ਦੇ ਵਿੱਚ ਵੀ ਸੇਮ ਟੂ ਸੇਮ ਹੁੰਦਾ ਸੀ। ਤਾਂ ਹੋ ਸਕਦਾ ਕਹਿੰਦੇ ਵੀ ਇਹ ਆਸਟਰੀਆ ਜਾਂ ਫਿਰ ਹੰਗਰੀ ਤੋਂ ਇੱਥੇ ਆਏ ਹੋਣ, ਠੀਕ ਹੈ। ਸੋ ਇਹ ਸਿਧਾਂਤ ਨੂੰ ਵੀ ਜਿਹੜਾ ਹੈਗਾ ਸਭ ਨੇ ਪ੍ਰਵਾਨ ਨਹੀਂ ਕੀਤਾ। ਉੱਤਰੀ ਧਰੁਵ ਪ੍ਰਦੇਸ਼ ਦਾ ਸਿਧਾਂਤ। ਹੁਣ ਬਾਲ ਗੰਗਾਧਰ ਤਿਲਕ, ਜੋ ਭਾਰਤ ਦੇ ਪ੍ਰਸਿੱਧ ਜਿਹੜੇ ਨੇ ਭਾਰਤੀ ਵਿਦਵਾਨ ਨੇ, ਉਹਨਾਂ ਨੇ ਆਪਣੀ ਪੁਸਤਕ ਪੁਸਤਕ ਦੇ ਵਿੱਚ, ਬੁੱਕ 'ਚ ਕਿਹਾ, ਕਹਿੰਦੇ ਆਰੀਆ ਉੱਤਰੀ ਧਰੁਵ ਪ੍ਰਦੇਸ਼ ਦੇ ਨਿਵਾਸੀ ਸੀ। ਤਾਂ ਉਹਨਾਂ ਦਾ ਮੰਨਣਾ ਬਾਲ ਗੰਗਾਧਰ ਤਿਲਕ ਦਾ, ਕਹਿੰਦੇ ਵੀ ਜਿਹੜੇ ਆਰੀਆ ਲੋਕ ਹੈ, ਹੋ ਸਕਦਾ ਉੱਤਰੀ ਧਰੁਵ ਪ੍ਰਦੇਸ਼ ਤੋਂ ਆਏ ਹੋਣ, ਇਸ ਜਗ੍ਹਾ ਤੋਂ ਹੋਰ ਦੇਸ਼ਾਂ ਨੂੰ ਜਿਹੜਾ ਹੈ ਚਲੇ ਗਏ, ਕਿਉਂਕਿ ਆਰੀਆ ਦੇ ਮੂਲ ਸਥਾਨ 'ਤੇ ਸਰਦੀ ਪੈਂਦੀ ਸੀ, ਛੇ ਮਹੀਨੇ ਦਿਨ ਰਹਿੰਦੀ ਸੀ, ਛੇ ਮਹੀਨੇ ਰਾਤ ਰਹਿੰਦੀ ਸੀ। ਤਾਂ ਕਿਉਂਕਿ ਇਹ ਚੀਜ਼ ਇਹਨਾਂ ਨੇ ਲਿਖੀ ਹੋਈ ਹੈ, ਠੀਕ ਹੈ, ਰਿਗਵੇਦ ਦੇ ਵਿੱਚ ਵੀ ਇਹ ਇਹ ਜਿਹੜੇ ਨੇ ਉੱਥੋਂ ਦੇ ਨੇ ਕਿ ਛੇ ਮਹੀਨੇ ਜਿੱਥੇ ਦਿਨ ਪੈਂ ਦਿਨ ਹੁੰਦਾ, ਛੇ ਮਹੀਨੇ ਰਾਤ ਹੁੰਦੀ ਹੈ, ਤਾਂ ਅਜਿਹਾ ਤਾਂ ਉੱਤਰੀ ਧਰੁਵ 'ਤੇ ਹੀ ਹੁੰਦਾ। ਹੋ ਸਕਦਾ ਇਹ ਉੱਤਰੀ ਧਰੁਵ ਤੋਂ ਇੱਥੇ ਭਾਰਤ ਦੇ ਵਿੱਚ ਆਏ ਹੋਣ ਅਤੇ ਭੂਗੋਲਿਕ ਕਾਰਨਾਂ ਕਰਕੇ, ਕਿਉਂਕਿ ਠੰਡ ਬਹੁਤ ਜ਼ਿਆਦਾ ਜਿਹੜੀ ਸੀਗੀ ਪੈਂਦੀ ਹੈ, ਤਾਂ ਕਰਕੇ ਉੱਤਰੀ ਧਰੁਵ ਤੋਂ ਜਿਹੜਾ ਹੈ ਇੱਥੇ ਆਏ ਨੇ। ਅਤੇ ਕੁਝ ਕਾਰਨਾਂ ਕਰਕੇ ਜਿਹੜਾ ਹੈ ਆਰੀਆ ਲੋਕਾਂ ਨੇ ਇਸ ਸਥਾਨ ਨੂੰ ਛੱਡਤਾ। ਹੋ ਸਕਦਾ ਵੀ ਉੱਥੇ ਜ਼ਿਆਦਾ ਠੰਡ ਸੀ ਜਾਂ ਕੋਈ ਭੂਗੋਲਿਕ ਪਰਿਵਰਤਨ ਹੋ ਗਏ, ਤਾਂ ਕਰਕੇ ਇਹ ਭਾਰਤ ਦੇ ਵੱਲ ਆ ਗਏ। ਅਤੇ ਪਰ ਕੁਝ ਲੋਕ ਕਹਿੰਦੇ ਨੇ, ਕਹਿੰਦੇ ਰਿਗਵੇਦ ਦੇ ਵਿੱਚ ਉੱਤਰੀ ਧਰੁਵ ਦਾ ਤਾਂ ਵਰਣਨ ਹੀ ਨਹੀਂ ਮਿਲਦਾ, ਸੋ ਇਸ ਕਰਕੇ ਇਹ ਚੀਜ਼ ਵੀ ਜਿਹੜੀ ਹੈ ਗਲਤ ਹੈ।
ਮੱਧ ਏਸ਼ੀਆ ਦਾ ਸਿਧਾਂਤ। ਹੁਣ ਦੇਖੋ, ਮੈਕਸ ਮੁਲਰ ਕਹਿ ਰਹੇ ਨੇ, ਕਹਿੰਦੇ ਆਰੀਆ ਲੋਕ ਸੈਂਟਰਲ ਏਸ਼ੀਆ ਯਾਨੀ ਕਿ ਮੱਧ ਏਸ਼ੀਆ ਦੇ ਵਸਨੀਕ ਸਨ ਅਤੇ ਇਹ ਨਤੀਜਾ ਉਹਨਾਂ ਨੇ ਆਰੀਆ ਦੀਆਂ ਭਾਸ਼ਾਵਾਂ ਦਾ ਡੂੰਘਾ ਅਧਿਐਨ ਕਰਕੇ ਕੱਢਿਆ, ਕਿਉਂਕਿ ਆਰੀਆ ਦੀਆਂ ਲੈਂਗੁਏਜਿਸ ਤੋਂ ਪਤਾ ਲੱਗਿਆ ਲੱਗਿਆ ਕਿ ਮੱਧ ਏਸ਼ੀਆ ਦੇ ਵਸਨੀਕ ਸੀਗੇ। ਇੱਕ ਭਾਸ਼ਾ ਵਿਗਿਆਨੀ ਕਹਿੰਦਾ ਕਿ ਭਾਰਤੀ, ਈਰਾਨੀ, ਲਾਤੀਨੀ, ਜਰਮਨ ਆਦਿ ਇਕੱਠੇ ਰਹਿਣ ਕਰਕੇ ਉਹਨਾਂ ਦੀ ਭਾਸ਼ਾ ਦੇ ਵਿੱਚ ਬਿਲਕੁਲ ਇਕੁਐਲਿਟੀ ਮਿਲਦੀ ਹੈ, ਇੱਕੋ ਜਿਹੀਆਂ ਭਾਸ਼ਾਵਾਂ ਨੇ। ਤਾਂ ਹੋ ਸਕਦਾ ਕਿ ਇਹ ਮੱਧ ਏਸ਼ੀਆ ਤੋਂ ਹੀ ਸੰਸਾਰ ਦੇ ਹੋਰ ਭਾਗਾਂ ਦੇ ਵਿੱਚ ਆਲੇ ਦੁਆਲੇ ਫੈਲ ਗਏ। ਲਾਈਕ ਅਗਰ ਇਹ ਮੱਧ ਏਸ਼ੀਆ 'ਚ ਪਹਿਲਾਂ ਤੋਂ ਹੀ ਸੀ ਤਾਂ ਇਹ ਹੋਰ ਜਿਹੜੇ ਸੀਗੇ ਭਾਗਾਂ ਦੇ ਵਿੱਚ ਚਲੇ ਗਏ ਸੀ। ਤਾਂ ਆਰੀਆ ਨੇ ਕਿਹੜੀ ਨਸਲ 'ਚ ਪ੍ਰਵੇਸ਼ ਕੀਤਾ, ਕਿੱਦਾਂ ਮਿਕਸਚਰ ਹੋਇਆ, ਇਹ ਚੀਜ਼ ਨਹੀਂ ਪਤਾ। ਤਾਂ ਹੋ ਸਕਦਾ ਮੱਧ ਏਸ਼ੀਆ 'ਚ ਇਹ ਆਲਰੇਡੀ ਮੌਜੂਦ ਹੋਣ ਜਾਂ ਮੱਧ ਏਸ਼ੀਆ 'ਚ ਹੋਣ ਅਤੇ ਬਾਕੀ ਜਿਹੜਾ ਹੈ ਹੋਰ ਦੇਸ਼ਾਂ ਵੱਲ ਕੂਚ ਕਰ ਗਏ ਹੋਣ। ਸਰਵਉਚਿਤ ਸਿਧਾਂਤ। ਹੁਣ ਦੇਖੋ, ਜ਼ਿਆਦਾਤਰ ਇਹ ਸਿਧਾਂਤ ਜਿਹੜਾ ਹੈ ਮੰਨਿਆ ਜਾਂਦਾ ਹੈ ਮੱਧ ਏਸ਼ੀਆ ਵਾਲਾ, ਕਿਉਂਕਿ ਕਹਿੰਦੇ ਭਾਰਤ ਅਤੇ ਯੂਰਪ ਦੇ ਲੋਕ ਮੱਧ ਏਸ਼ੀਆ ਦੇ ਸੀ। ਹੌਲੀ ਹੌਲੀ ਇਹ ਹੋਰ ਸਥਾਨਾਂ 'ਚ ਆਪਣੀ ਸੱਭਿਅਤਾ ਨੂੰ ਫੈਲਾਉਂਦੇ ਗਏ, ਵੱਧਦੇ ਗਏ। ਜਿੱਥੇ ਜਿੱਥੇ ਇਹਨਾਂ ਨੂੰ ਵਾਤਾਵਰਨ ਠੀਕ ਲੱਗਿਆ, ਉੱਥੇ ਉੱਥੇ ਇਹ ਪਹੁੰਚਦੇ ਗਏ। ਇਸ ਤਰ੍ਹਾਂ ਇਹ ਪੂਰੇ ਜਿਹੜਾ ਹੈਗਾ ਆਲੇ ਦੁਆਲੇ ਫੈਲ ਗਏ, ਗਲੋਬ ਦੇ ਉੱਤੇ ਫੈਲ ਗਏ। ਦੂਜਾ ਕਾਰਨ, ਸਿੰਧ ਘਾਟੀ ਦੀ ਖੋਜ ਕਰਕੇ ਸਿੰਧ ਘਾਟੀ ਦਾ ਸਿਧਾਂਤ ਤਾਂ ਖਤਮ ਹੀ ਹੋ ਗਿਆ ਸੀ। ਤਾਂ ਆਰੀਆ ਦੇ ਸਾਹਿਤ ਤੋਂ ਪਤਾ ਲੱਗਦਾ ਕਿ ਉਹਨਾਂ ਦੇ ਬਜ਼ੁਰਗ ਇਕੱਠੇ ਰਹਿੰਦੇ ਸੀ ਅਤੇ ਜੋ ਕੁਦਰਤੀ ਸਥਾਨ ਆਰੀਆ ਦੀਆਂ ਪੁਸਤਕਾਂ 'ਚ ਨੇ, ਹੈ ਨਾ। ਤਾਂ ਇਸ ਕਰਕੇ ਇਹ ਮੱਧ ਏਸ਼ੀਆ ਦੇ ਵਿੱਚ ਹੀ ਰਹੇ ਨੇ ਅਤੇ ਇਸ ਤੋਂ ਪਤਾ ਲੱਗਦਾ ਕਿ ਇਹ ਜਿਹੜੇ ਲੋਕ ਨੇ ਇਹ ਮੱਧ ਏਸ਼ੀਆ ਤੋਂ ਹੀ ਹੈ, ਕਿੱਧਰੋਂ ਨਹੀਂ ਆਏ, ਇਹ ਮੱਧ ਏਸ਼ੀਆ ਦੇ ਵਿੱਚ ਆਲਰੇਡੀ ਮੌਜੂਦ ਸੀਗੇ, ਠੀਕ ਹੈ। ਤਾਂ ਹੁਣ ਆਰੀਆ ਲੋਕਾਂ ਦਾ ਜਾਂ ਫਿਰ ਤੁਸੀਂ ਕਹਿ ਲਓ ਕਿ ਵੈਦਿਕ ਕਾਲ ਦੇ ਲੋਕਾਂ ਦਾ ਰਾਜਨੀਤਿਕ ਜਿਹੜਾ ਹੈ ਜੀਵਨ ਕਿੱਦਾਂ ਦਾ ਸੀ? ਤਾਂ ਆਰੀਆ ਲੋਕਾਂ ਦੀ ਰਾਜਨੀਤਿਕ ਜਿਹੜੀ ਜੀਵਨ ਸ਼ੈਲੀ ਸੀ, ਇਸ ਦੇ ਢਾਂਚੇ ਦਾ ਵਰਣਨ ਵੇਦਾਂ ਤੋਂ ਹੀ ਮਿਲਦਾ, ਤਾਂ ਹੀ ਇਸ ਨੂੰ ਆਪਾਂ ਵੈਦਿਕ ਕਾਲ ਵੀ ਕਹਿੰਦੇ ਹਾਂ, ਪੂਰਵ ਵੈਦਿਕ ਕਾਲ ਵੀ ਕਹਿੰਦੇ ਹਾਂ। ਤਾਂ ਪ੍ਰਸ਼ਾਸਨਿਕ ਢਾਂਚਾ, ਤਾਂ ਇਹਨਾਂ ਦਾ ਜਿਹੜਾ ਹੈ ਸਮਾਜ ਇਹ ਛੋਟੀਆਂ ਛੋਟੀਆਂ ਇਕਾਈਆਂ 'ਚ ਵੰਡਿਆ ਹੋਇਆ ਸੀ ਅਤੇ ਪਰਿਵਾਰ ਸਭ ਤੋਂ ਛੋਟੀ ਇਕਾਈ ਸੀਗੀ ਸਮਾਜ ਦੀ। ਘਰ ਦੇ ਮੁਖੀ ਨੂੰ ਗ੍ਰਹਿਪਤੀ ਕਿਹਾ ਜਾਂਦਾ ਸੀ ਅਤੇ ਪਰਿਵਾਰ ਮਿਲ ਕੇ ਪਿੰਡ ਬਣਾਉਂਦੇ ਸੀ। ਕਾ ਹੁਣ ਜਿਵੇਂ ਫੋਰ ਐਗਜ਼ਾਮਪਲ ਇੱਕ ਪਰਿਵਾਰ ਹੈ, ਇੱਕ ਪਰਿਵਾਰ ਦੇ ਨਾਲ ਦਾਦਿਆਂ ਦੇ ਬ ਠੀਕ ਹੈ, ਬਜ਼ੁਰਗਾਂ ਦੇ ਪਰਿਵਾਰ ਨੇ, ਤਾਂ ਉਹਨਾਂ ਦਾ ਪਰਿਵਾਰ ਇੱਕ ਪਿੰਡ ਬਣਾਉਂਦਾ ਸੀ। ਪਿੰਡਾਂ ਦੇ ਪਿੰਡ ਮਿਲ ਕੇ ਸਮੂਹ ਬਣਾਉਂਦੇ ਸੀ ਅਤੇ ਵਿਸ਼ ਬਣਾ ਦਿੰਦੇ ਸੀ। ਕਈ ਵਿਸ਼ ਜਿਹੜੇ ਸੀਗੇ ਮਿਲ ਕੇ ਇੱਕ ਜਨ ਬਣਾ ਦਿੰਦੇ ਸੀ। ਰਿਗਵੇਦਾਂ ਦੇ ਵਿੱਚ ਇਹਨਾਂ ਜਨਪਦਾਂ ਦਾ ਵੀ ਜ਼ਿਕਰ ਆਉਂਦਾ ਅਤੇ ਇਹਨਾਂ ਦੇ ਵੱਖ-ਵੱਖ ਨਾਮ ਸੀ ਅਤੇ ਜਨਾਂ ਦਾ ਜਿਹੜਾ ਹੈ ਮੁਖੀ ਕੌਣ ਕਹਾਉਂਦਾ ਸੀ? ਰਾਜਾ। ਤਾਂ ਇੱਥੇ ਜਿਹੜਾ ਹੈ ਇਹਨਾਂ ਨੇ ਰਾਜਾ ਜਿਹੜਾ ਹੈ ਬਣਨਾ ਸ਼ੁਰੂ ਹੋ ਗਿਆ ਸੀ, ਜਿਹੜਾ ਕਿ ਪਹਿਲੇ ਜਿਹੜਾ ਹੈ ਸਿੰਧ ਘਾਟੀ ਦੇ ਸੱਭਿਅਤਾ 'ਚ ਆਪਾਂ ਨੂੰ ਰਾਜਾ, ਰਾਜੇ ਦਾ ਮਹਿਲ ਨਹੀਂ ਦਿਖਿਆ, ਕੋਈ ਅਵਸ਼ੇਸ਼ ਪ੍ਰਾਪਤ ਨਹੀਂ ਹੋਇਆ। ਲੇਕਿਨ ਇੱਥੇ ਜਿਹੜਾ ਹੈ ਆਪਾਂ ਨੇ ਦੇਖਿਆ ਕਿ ਆਰੀਆ ਰਿਗਵੈਦਿਕ ਕਾਲ ਦੇ ਲੋਕ ਜਿਹੜੇ ਸੀਗੇ, ਰਾਜਾ ਉਸ ਟਾਈਮ ਪੀਰੀਅਡ 'ਤੇ ਹੁੰਦਾ ਸੀਗਾ। ਰਾਜਨ ਜਾਂ ਰਾਜਾ ਜਾਂ ਕਬੀਲੇ ਦਾ ਮੁਖੀਆ। ਹੁਣ ਕਬੀਲੇ ਦਾ ਮੁਖੀ ਰਾਜਾ ਹੁੰਦਾ ਸੀ। ਮੇਨ ਉਸਦਾ ਮੋਟੋ ਕੀ ਹੁੰਦਾ ਸੀ? ਲੋਕਾਂ ਦਾ ਭਲਾ ਕਰਨਾ, ਸ਼ਾਂਤੀ ਸੁਰੱਖਿਆ ਕਾਇਮ ਕਰਨੀ, ਝਗੜੇ ਦਾ ਨਿਪਟਾਰਾ ਕਰਨਾ ਅਤੇ ਰਾਜਾ ਬਣਨ ਲਈ ਯੋਗਤਾ ਹੁੰਦੀ ਸੀਗੀ, ਠੀਕ ਹੈ। ਕੋਈ ਪੁਸ਼ਤੈਨੀ ਨਹੀਂ ਸੀ ਹੁੰਦਾ, ਇਹ ਯੋਗਤਾ ਦੇ ਅਨੁਸਾਰ ਹੁੰਦਾ ਸੀਗਾ ਅਤੇ ਬਾਅਦ ਦੇ ਵਿੱਚ ਪੁਸ਼ਤੈਨੀ ਹੋ ਗਿਆ। ਪਹਿਲਾਂ ਪਹਿਲਾਂ ਇਹਨਾਂ ਦੇ ਟਾਈਮ ਪੀਰੀਅਡ ਰਿਗਵੈਦਿਕ ਕਾਲ ਦੇ ਵਿੱਚ ਕੋਈ ਵੀ ਜੱਦੀ ਜਿਹੜਾ ਰਾਜੇ ਦਾ ਬੇਟਾ ਰਾਜਾ ਬਣੇਗਾ, ਐਸਾ ਕੁਛ ਨਹੀਂ ਸੀਗਾ। ਯੋਗਤਾ ਦੇ ਆਧਾਰ 'ਤੇ, ਮਤਲਬ ਜਿਸਨੇ ਜਿੰਨਾ ਕੁ ਪਾਠ ਜਿੱਤ ਲਿਆ, ਉਹ ਉੱਥੋਂ ਦਾ ਰਾਜਾ ਬਣ ਜਾਂਦਾ ਸੀਗਾ, ਠੀਕ ਹੈ। ਮੰਤਰੀ ਰਾਜ ਅਧਿਕਾਰੀ ਹੁੰਦੇ ਸੀਗੇ ਅਤੇ ਮੰਤਰੀ ਜਿਹੜੇ ਸੀਗੇ ਚਰਿੱਤਰ ਦੇਖ ਕੇ, ਮਤਲਬ ਵਧੀਆ ਅਨੁਭਵੀ ਵਿਅਕਤੀਆਂ ਨੂੰ ਮੰਤਰੀ ਨਿਯੁਕਤ ਕੀਤਾ ਜਾਂਦਾ ਸੀਗਾ। ਪੁਰੋਹਿਤ, ਸੈਨਾਨੀ, ਗ੍ਰਾਮਣੀ ਪ੍ਰਸਿੱਧ ਮੰਤਰੀਆਂ ਦੀ ਸ਼੍ਰੇਣੀ 'ਚ ਆਉਂਦੇ ਆ ਅਤੇ ਜਸੂਸ ਵੀ ਜਿਹੜੇ ਸੀਗੇ ਉੱਥੇ ਹੁੰਦੇ ਸੀਗੇ। ਸਭਾ ਅਤੇ ਸਮਿਤੀ, ਇਹ ਵੀ ਸ਼ੋਰਟ, ਇਹ ਸਾਰੇ ਸ਼ੋਰਟ ਕੁਐਸਚਨਾਂ 'ਚ ਆ ਸਕਦੇ ਨੇ ਤੁਹਾਨੂੰ। ਸਭਾ ਅਤੇ ਸਮਿਤੀ ਇਹ ਰਾਜੇ ਦਾ ਕਾਰਜ ਪ੍ਰਬੰਧ ਚਲਾਉਣ ਲਈ ਰਿਗਵੈਦਿਕ ਕਾਲ ਦੀਆਂ ਮਹੱਤਵਪੂਰਨ ਸੰਸਥਾਵਾਂ ਸੀ। ਸਭਾ ਦੇ ਵਿੱਚ ਜਿੰਨੇ ਬਜ਼ੁਰਗ ਲੋਕ ਹੁੰਦੇ ਸੀ, ਉਹ ਰਾਜਨੀਤਿਕ ਮਾਮਲਿਆਂ ਦੇ ਵਿੱਚ ਜਿਹੜੇ ਸੀਗੇ ਸਹਾਇਤਾ ਕਰਦੇ ਸੀ ਅਤੇ ਇਹਨਾਂ ਦੀ ਜਿਹੜੀ ਹੈਗੀ ਹੈ, ਜਿਹੜੇ ਬਜ਼ੁਰਗ ਲੋਕ ਹੁੰਦੇ ਸੀ, ਇਹ ਜਿਹੜੇ ਸੀਗੇ ਸਹਾਇਤਾ ਕਰਦੇ ਸੀ। ਇਹ ਸਭਾ ਕਹਾਉਂਦੇ ਸੀ। ਬਜ਼ੁਰਗ ਵਾਲੇ ਵਿਅਕਤੀਆਂ ਦੀ ਸਭਾ ਹੁੰਦੀ ਸੀ ਅਤੇ ਜਿਹੜੇ ਨੇ ਮਤਲਬ ਕਿ ਨੌਜਵਾਨ ਹੁੰਦੇ ਸੀਗੇ, ਜਿਹੜੇ ਉਹਨਾਂ ਦੀ ਹੈਲਪ ਕਰਦੇ ਸੀ ਬਜ਼ੁਰਗਾਂ ਦੀ, ਜਿਨ੍ਹਾਂ ਨੇ ਸਭਾ ਬਣਾਈ ਹੁੰਦੀ ਸੀਗੀ ਬਜ਼ੁਰਗਾਂ ਨੇ। ਤਾਂ ਜਿਹੜੇ ਸਮਿਤੀ ਵਾਲੇ ਹੁੰਦੇ ਸੀਗੇ, ਜਿਹੜੇ ਨੌਜਵਾਨ ਹੁੰਦੇ ਸੀ ਸਮਿਤੀ ਵਾਲੇ, ਤਾਂ ਉਹ ਜਿਹੜੇ ਸੀ ਬਜ਼ੁਰਗਾਂ ਦੀ, ਯਾਨੀ ਕਿ ਸਭਾ ਵਾਲਿਆਂ ਦੀ ਹੈਲਪ ਕਰਦੇ ਹੁੰਦੇ ਸੀਗੇ, ਠੀਕ ਹੈ। ਸਭਾ ਅਤੇ ਸਮਿਤੀ ਬਣੀਆਂ ਹੁੰਦੀਆਂ ਸੀ। ਨਿਆਇਕ ਸੰਸਥਾ ਜਿਹੜੀ ਸੀਗੀ, ਰਾਜਾ ਹੀ ਨਿਆਂ ਕਰਦਾ ਸੀ ਅਤੇ ਬਿਨਾਂ ਭੇਦਭਾਵ ਜਿਹੜਾ ਹੈ, ਬਿਨਾਂ ਕਿਸੇ ਪਾਰਸ਼ੈਲਿਟੀ ਨਿਆਂ ਦਿੱਤਾ ਜਾਂਦਾ ਸੀਗਾ। ਅਪਰਾਧੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਸੀ ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਐਸਾ ਅਪਰਾਧ ਨਾ ਹੋਵੇ। ਯੁੱਧ ਦਾ ਤਰੀਕਾ ਜਾਂ ਢੰਗ। ਹੁਣ ਦੇਖੋ, ਲੋਕਾਂ ਨੂੰ ਇਸ ਟਾਈਮ ਪੀਰੀਅਡ ਦੇ ਆਰੀਆ ਦੇ ਜਿਹੜੇ ਲੋਕ ਸੀ ਰਿਗਵੈਦਿਕ ਕਾਲ ਦੇ, ਤਾਂ ਉਹਨਾਂ ਨੂੰ ਯੁੱਧ ਲੜਨ ਕਲਾ ਜਿਹੜੀ ਸੀ ਆ ਗਈ ਸੀ। ਰਾਜਾ ਜਾਂ ਰਾਜਿਆਂ ਨਾਲ ਸੰਬੰਧਿਤ ਲੋਕ ਰੱਥਾਂ ਦੇ ਉੱਤੇ ਚੜ੍ਹ ਚੜ੍ਹ ਕੇ ਲੜਦੇ ਸੀ। ਸ਼ਸਤਰ ਜਿਹੜੇ ਸੀ ਇਹਨਾਂ ਨੂੰ ਚਲਾਉਣੇ ਆ ਗਏ ਸੀ ਅਤੇ ਕਮਜ਼ੋਰ ਲੋਕਾਂ 'ਤੇ, ਮਤਲਬ ਕਿ ਵੀਮਨ ਦੇ ਉੱਤੇ, ਬੱਚਿਆਂ ਦੇ ਉੱਤੇ, ਬਜ਼ੁਰਗਾਂ ਦੇ ਉੱਤੇ, ਕਮਜ਼ੋਰ ਦੇ ਉੱਤੇ ਹਮਲਾ ਨਹੀਂ ਸੀ ਕਰਦੇ। ਦੁਸ਼ਮਣ ਅੱਗੇ ਬਹਾਦਰੀ ਦੇ ਨਾਲ ਜਿਹੜੇ ਸੀ ਪੇਸ਼ ਆਉਂਦੇ ਸੀ, ਪਿੱਠ ਦੇ ਉੱਤੇ ਹਮਲਾ ਇਹ ਨਹੀਂ ਸੀ ਕਰਦੇ। ਹੁਣ ਦੇਖੋ, ਰਿਗਵੈਦਿਕ ਆਰੀਆ, ਰਿਗਵੈਦਿਕ ਕਾਲ ਦੇ ਸ ਲੋਕਾਂ ਦਾ ਸਮਾਜਿਕ ਜੀਵਨ ਕਿਹੋ ਜਿਹਾ ਸੀ? ਤਾਂ ਘਰੇਲੂ ਪਰਿਵਾਰਕ ਜੀਵਨ ਸੀ। ਲੋਕ ਚਰਵਾਹੇ ਸੀ, ਆਪਣੇ ਡੰਗਰ ਚਰਾਉਂਦੇ ਹੁੰਦੇ ਸੀਗੇ ਖੁੱਲ੍ਹੇ ਖੇਤਾਂ ਦੇ ਵਿੱਚ, ਪਸ਼ੂਆਂ ਦੇ ਚਾਰੇ ਦੀ ਭਾਲ ਦੇ ਵਿੱਚ ਘੁੰਮਦੇ ਰਹਿੰਦੇ ਸੀ। ਫਿਰ ਉਹਨਾਂ ਨੇ ਹੌਲੀ ਹੌਲੀ ਜਿਹੜਾ ਰਿਗਵੈਦਿਕ ਕਾਲ ਦੇ ਲੋਕਾਂ ਨੇ ਘੁੰਮਣ ਦਾ ਜੀਵਨ ਛੱਡ ਕੇ ਮਕਾਨ ਬਣਾਉਣਾ ਸ਼ੁਰੂ ਕਰਤਾ, ਘਰੇ ਰਹਿਣਾ ਸਟਾਰਟ ਕਰਤਾ ਅਤੇ ਇਹਨਾਂ ਦੇ ਵਿੱਚ ਵੱਡੇ ਵੱਡੇ ਪਰਿਵਾਰ ਹੁੰਦੇ ਸੀਗੇ, ਸੰਯੁਕਤ ਪਰਿਵਾਰ ਹੁੰਦੇ ਸੀ ਅਤੇ ਸਭ ਦਾ ਮਤਲਬ ਕਿ ਜਿਹੜਾ ਮੁਖੀਆ ਹੁੰਦਾ ਸੀ, ਉਹ ਸਭ ਤੋਂ ਬਜ਼ੁਰਗ ਆਦਮੀ ਹੁੰਦਾ ਸੀ। ਉਸ ਉਹੀ ਸਾਰੇ ਫੈਸਲੇ ਕਰਦੇ ਸੀ, ਹਰੇਕ ਚੀਜ਼ ਲਈ ਉਸਨੂੰ ਪੁੱਛਿਆ ਜਾਂਦਾ ਸੀਗਾ। ਸਭ ਤੋਂ ਵੱਡੀ ਉਮਰ ਦਾ ਵਿਅਕਤੀ ਹੀ ਜਿਹੜਾ ਸੀ ਹੈੱਡ ਆਫ the family ਹੁੰਦਾ ਸੀ। ਔਰ ਮੇਨਲੀ ਇਸ ਟਾਈਮ ਪੀਰੀਅਡ 'ਤੇ, ਹੁਣ ਆਪਾਂ ਨੇ ਪਿੱਛੇ ਪੜ੍ਹਿਆ ਸੀ ਕਿ ਸਿੰਧ ਘਾਟੀ ਦੀ ਸੱਭਿਅਤਾ ਦੇ ਵਿੱਚ ਮਾਤਰਵੰਸ਼ੀ ਪਰਿਵਾਰ ਹੁੰਦਾ ਸੀਗਾ, ਠੀਕ ਹੈ, ਮਾਤਰ ਸੱਤਾ ਵਾਲਾ ਹੁੰਦਾ ਸੀ। ਲੇਕਿਨ ਇੱਥੇ head of the family father, ਠੀਕ ਹੈ। ਡੋਮੀਨੈਂਸ ਕਿਹਦੀ ਸਟਾਰਟ ਹੋ ਗਈ ਸੀ ਇੱਥੇ? ਮੇਲ ਦੀ, ਠੀਕ ਹੈ। ਅਤੇ ਉਸਨੂੰ ਗ੍ਰਹਿਪਤੀ ਵੀ ਕਿਹਾ ਜਾਂਦਾ ਸੀ ਅਤੇ ਕਈ ਵੰਸ਼ਾਂ ਦਾ ਇੱਕ ਕਬੀਲਾ ਬਣਦਾ ਸੀ ਅਤੇ ਕਬੀਲੇ ਦੇ ਲੋਕ ਇੱਕ ਪਿੰਡ ਬਣਾ ਬਣਾ ਕੇ ਰਹਿੰਦੇ ਹੁੰਦੇ ਸੀ, ਠੀਕ ਹੈ। ਤਾਂ ਕਹਿਣ ਦਾ ਮਤਲਬ ਇੱਕ ਇੱਕ ਪਰਿਵਾਰ ਦਾ ਜਦੋਂ ਵੱਡਾ ਹੋ ਗਿਆ ਪਰਿਵਾਰ, ਹੈ ਨਾ, ਕਾਫੀ ਸਾਰੇ ਉਹਦੇ ਵਿੱਚ ਹੋ ਗਏ, ਤਾਂ ਜਿਵੇਂ ਦਾਦੇ ਦੇ ਭਰਾ ਹੋ ਗਏ, ਪੜਦਾਦੇ ਦੇ ਭਰਾ ਹੋ ਗਏ, ਸਾਰੇ ਇਕੱਠੇ ਮਿਲ ਕੇ ਇੱਕ ਕਬੀਲਾ ਬਣਾ ਲੈਂਦੇ ਸੀ। ਫਿਰ ਇੱਕ ਪਿੰਡ ਬਣ ਜਾਂਦਾ ਸੀ ਅਤੇ ਫਿਰ ਜਿਹੜਾ ਪਿੰਡ ਮਿਲ ਕੇ ਜਿਹੜੇ ਵਿਸ਼ ਬਣਾ ਲੈਂਦੇ ਸੀ। ਸੋ ਇੱਦਾਂ ਵੱਡੇ ਵੱਡੇ ਜਿਹੜੇ ਸੀਗੇ ਸਮੂਹ ਹੋਂਦ 'ਚ ਆਉਣੇ ਸ਼ੁਰੂ ਹੋ ਗਏ ਸੀ।
ਸਮਾਜ ਵਿੱਚ ਇਸਤਰੀਆਂ ਦਾ ਸਥਾਨ ਇਸ ਟਾਈਮ ਦੇ ਵਿੱਚ ਜਿਹੜਾ ਹੈ ਇਸਤਰੀਆਂ ਦਾ ਬਹੁਤ ਸਨਮਾਨ ਕੀਤਾ ਜਾਂਦਾ ਸੀ। ਲੇਕਿਨ ਆਪਾਂ ਅਗਲੇ ਕੁਐਸਚਨ 'ਚ ਕਰਾਂਗੇ ਕਿ ਉੱਤਰ ਵੈਦਿਕ ਕਾਲ ਦੇ ਵਿੱਚ ਆਉਂਦੇ ਆਉਂਦੇ ਇਸਤਰੀਆਂ ਦੀ ਹਾਲਤ ਥੋੜ੍ਹੀ ਖਰਾਬ ਹੋਣੀ ਸ਼ੁਰੂ ਹੋ ਗਈ ਸੀ। ਲੇਕਿਨ ਰਿਗਵੈਦਿਕ ਕਾਲ ਦੇ ਵਿੱਚ, ਪੂਰਵ ਵੈਦਿਕ ਕਾਲ ਦੇ ਵਿੱਚ ਇਸਤਰੀਆਂ ਦੀ ਹਾਲਤ ਬਹੁਤ ਵਧੀਆ ਸੀ, ਸਤਿਕਾਰ ਕੀਤਾ ਜਾਂਦਾ ਸੀ। ਜੇ ਕੋਈ ਪੁੱਤਰੀ ਜਨਮ ਹੋ ਜਾਂਦਾ ਸੀ ਤਾਂ ਬੁਰਾ ਨਹੀਂ ਸੀ ਮੰਨਿਆ ਜਾਂਦਾ। ਇਸਤਰੀਆਂ ਦੀ ਸਿੱਖਿਆ ਦਾ ਪ੍ਰਬੰਧ ਕਰਦੇ ਸੀ ਅਤੇ ਕਈ ਰਿਗਵੇਦ 'ਚ ਕਈ ਮੰਤਰ ਤਾਂ ਇਸਤਰੀ ਜਿਹੜੀਆਂ ਜੋ ਮਤਲਬ ਕਿ ਜੋਤਸ਼ੀ ਨੇ ਜਾਂ ਇਸਤਰੀ ਤੁਸੀਂ ਕਹਿ ਲਓ ਵਿਦਵਾਨਾਂ ਨੇ ਵੀ ਰਚੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਗੋਸ਼ਾ ਹੋ ਗਿਆ, ਮੁਦਰਾ ਹੋ ਗਿਆ, ਵਿਸ਼ਵਾਰਾ ਹੋ ਗਿਆ, ਅਪਾਲਾ, ਲੋਪਾ ਮੁਦਰਾ, ਸ਼ਰਦਾ, ਇਹ ਸਾਰੀਆਂ ਜਿਹੜੀਆਂ ਇਸਤਰੀਆਂ ਨੇ ਇਹਨਾਂ ਨੇ ਬਹੁਤ ਸਾਰੇ ਜਿਹੜੇ ਨੇ ਮੰਤਰ ਸ਼ਲੋਕਾਂ ਦੀ ਰਚਨਾ ਕੀਤੀ ਹੈ ਅਤੇ ਬਹੁਤ ਪੜ੍ਹੀਆਂ ਲਿਖੀਆਂ ਹੁੰਦੀਆਂ ਸੀ ਇਸ ਟਾਈਮ ਪੀਰੀਅਡ 'ਤੇ ਇਸਤਰੀਆਂ। ਇਸਤਰੀ ਦੀ ਮੌਜੂਦਗੀ ਤੋਂ ਬਿਨਾਂ ਕੋਈ ਵੀ ਯੱਗ ਸੰਪੰਨ ਨਹੀਂ ਸੀ ਸਮਝਿਆ ਜਾਂਦਾ। ਇਸਤਰੀਆਂ ਨੂੰ ਆਪਣੇ ਮਰਜ਼ੀ ਦਾ ਪਤੀ ਚੁਣਨ ਦੀ ਆਗਿਆ ਸੀ। ਤੁਸੀਂ ਦੇਖੋਗੇ ਕਿ ਮਹਾਭਾਰਤ ਰਮਾਇਣ ਦੇ ਵਿੱਚ ਵੀ ਸਵਯੰਬਰ ਜਿਹੜੇ ਸੀ ਰਚੇ ਜਾਂਦੇ ਸੀਗੇ, ਹੈ ਨਾ। ਦੂਰ ਦੂਰ ਤੋਂ ਰਾਜੇ ਆਉਂਦੇ ਸੀ ਅਤੇ ਜਿਹੜਾ ਰਾਜਾ ਹੁੰਦਾ ਸੀ ਆਪਣੀ ਬੇਟੀ ਦਾ ਜਿਹੜਾ ਹੈਗਾ ਸਵੰਬਰ ਰਚਵਾਉਂਦਾ ਸੀ ਅਤੇ ਜਿਹੜਾ ਵਧੀਆ ਕਿਸਮ ਦਾ ਜਿਹੜਾ ਰਾਜਾ ਉਹਨਾਂ ਨੂੰ ਲੱਗਦਾ ਸੀ ਅਤੇ ਉਹਦੇ ਨਾਲ ਹੀ ਜਿਹੜਾ ਹੈਗਾ ਆਪਣੀ ਬੇਟੀ ਦਾ ਜਿਹੜਾ ਸੀ ਵਿਆਹ ਕਰਦੇ ਕਰਦੇ ਸੀ। ਅਤੇ ਇਹ ਲੜਕੀ ਚੁਣਦੀ ਹੁੰਦੀ ਸੀ ਕਿ ਮੈਨੂੰ ਜਿਹੜਾ ਹੈਗਾ ਕਿਸ ਦੀ ਕਲਾ ਜਿਹੜੀ ਹੈਗੀ ਹੈ ਪਸੰਦ ਹੋਈ ਹੈ, ਕਿਸ ਦੇ ਜੋਹਰ ਮੈਨੂੰ ਪਸੰਦ ਹੈ, ਕਿਹੜਾ ਅਸਤਰ ਸ਼ਸਤਰ ਚਲਾਉਣਾ ਵਧੀਆ ਜਾਣਦਾ ਹੈ ਨਾ। ਤਾਂ ਸਮਾਜ ਵਿੱਚ ਪਰਦਾ ਪ੍ਰਥਾ ਵਗੈਰਾ ਹੈ ਨਾ, ਐਵੇਂ ਦੀਆਂ ਕੁਰੀਤੀਆਂ, ਸਤੀ ਪ੍ਰਥਾ, ਬਾਲ ਵਿਆਹ, ਇਹੋ ਜਿਹਾ ਕੁਛ ਵੀ ਨਹੀਂ ਸੀ। ਵਿਧਵਾ ਜਿਹੜੀ ਸੀ ਆਪਣੇ ਦੇਵਰ ਨਾਲ ਵਿਆਹ ਇਸ ਟਾਈਮ ਪੀਰੀਅਡ 'ਚ ਕਰ ਸਕਦੀ ਸੀ, ਮਤਲਬ ਖੁੱਲ੍ਹੀ ਆਜ਼ਾਦੀ ਸੀਗੀ। ਜਾਤੀ ਪ੍ਰਥਾ ਜਿਹੜੀ ਸੀ ਇਸ ਟਾਈਮ ਪੀਰੀਅਡ ਦੇ ਵਿੱਚ ਜਿਹੜੀ ਸੀਗੀ ਨਹੀਂ ਸੀਗੀ, ਠੀਕ ਹੈ। ਅਤੇ ਰਿਗਵੇਦ ਦੇ ਵਿੱਚ ਇੱਕ ਮੰਤਰ ਅਨੁਸਾਰ ਬ੍ਰਾਹਮਣ, ਇਹ ਕਿਹਾ ਗਿਆ ਕਿ ਬ੍ਰਾਹਮਣ ਜਿਹੜੇ ਨੇ ਬ੍ਰਹਮਾ ਦੇ ਮੁਖ ਚੋਂ ਨਿਕਲੇ ਨੇ, ਕਸ਼ੱਤਰੀ ਭੁਜਾਵਾਂ ਯਾਨੀ ਕਿ ਬਾਹਾਂ ਤੋਂ, ਡੋਲਿਆਂ ਤੋਂ ਨਿਕਲੇ ਨੇ, ਜਿਹੜੇ ਵੈਸ਼ ਲੋਕ ਨੇ ਉਹ ਪੱਟ ਚੋਂ ਨਿਕਲੇ ਨੇ, ਠੀਕ ਹੈ, ਅਤੇ ਜਿਹੜੇ ਸ਼ੂਦਰ ਨੇ ਜਿਹੜੇ ਪੇਟ ਜਿਹੜੇ ਪੈਰਾਂ ਤੋਂ ਨਿਕਲੇ ਨੇ। ਤਾਂ ਕਹਿਣ ਦਾ ਮਤਲਬ ਕਹਿੰਦੇ ਇਹ ਜਾਤੀ ਪ੍ਰਥਾ ਜਿਹੜੀ ਸੀ ਇਸ ਟਾਈਮ ਪੀਰੀਅਡ 'ਤੇ ਸੀ, ਜਾਤੀ ਨਹੀਂ ਸੀ, ਇਹਨੂੰ ਵਰਣ ਆਪਾਂ ਕਵਾਂਗੇ ਕਿ ਵਰਣ ਵਿਵਸਥਾ ਸੀਗੀ, ਜਿਹਦੇ ਵਿੱਚ ਕੀ ਸੀਗੇ, ਬ੍ਰਾਹਮਣ ਹੋ ਗਏ, ਠੀਕ ਹੈ, ਕਸ਼ੱਤਰੀ ਹੋ ਗਏ, ਵੈਸ਼ ਹੋ ਗਏ ਅਤੇ ਸ਼ੂਦਰ ਹੋ ਗਏ, ਠੀਕ ਹੈ। ਅਤੇ ਇਹ ਵਰਣ ਸੀ ਅਤੇ ਕੋਈ ਵੀ ਪੜ੍ਹ ਲਿਖ ਕੇ, ਲਾਈਕ ਸ਼ੂਦਰ ਆਪਣੀ ਜਿਹੜੀ ਹੈ ਵਰਣ ਬਦਲਣਾ ਚਾਹੁੰਦਾ ਤਾਂ ਪੜ੍ਹ ਲਿਖ ਕੇ ਉਹ ਬ੍ਰਾਹਮਣ ਦੇ, ਕਿਉਂਕਿ ਬ੍ਰਾਹਮਣ ਪੂਜਾ ਪਾਠ ਦਾ ਕੰਮ ਕਰਦੇ ਸੀ, ਤਾਂ ਆਪਣਾ ਵਰਣ ਜਿਹੜਾ ਸੀ ਚੇਂਜ ਕੀਤਾ ਜਾ ਸਕਦਾ ਸੀ ਇਸ ਟਾਈਮ ਪੀਰੀਅਡ ਦੇ ਵਿੱਚ, ਠੀਕ ਹੈ। ਅਤੇ ਉਸ ਤੋਂ ਬਾਅਦ 'ਚ ਹੈ ਭੋਜਨ। ਭੋਜਨ ਇਹਨਾਂ ਦਾ ਹੁੰਦਾ ਸੀ ਕਣਕ, ਚਾਵਲ, ਦੁੱਧ, ਘਿਓ, ਸਬਜ਼ੀਆਂ, ਫਲ, ਭੇਡ ਬੱਕਰੀਆਂ ਦਾ ਮਾਸ ਵੀ ਇਹ ਲੋਕ ਖਾਂਦੇ ਸੀ। ਸ਼ਰਾਬ ਵੀ ਜਿਹੜੇ ਸੀ ਇਹ ਲੋਕ ਪੀਂਦੇ ਸੀ, ਸੋਮ ਰਸ ਕਿਹਾ ਜਾਂਦਾ ਸੀ ਸ਼ਰਾਬ ਨੂੰ। ਪਹਿਰਾਵਾ ਜਿਹੜਾ ਸੀਗਾ ਇਹਨਾਂ ਦਾ ਬਹੁਤ ਸੁੰਦਰ ਸਰਲ ਸੀਗਾ, ਸਾਦੇ ਕੱਪੜੇ ਪਹਿਨਦੇ ਸੀ ਅਤੇ ਸੂਤੀ, ਊਨੀ, ਰੇਸ਼ਮੀ ਕੱਪੜੇ ਤੋਂ ਇਲਾਵਾ ਕਈ ਵਾਰ ਸਰੀਰ ਢੱਕਣ ਲਈ ਜਾਨਵਰ ਦੀਆਂ ਖੱਲਾਂ ਵੀ ਇਹ ਯੂਜ਼ ਕਰਦੇ ਸੀ। ਆਰੀਆ ਜਿਹੜੇ ਲੋਕ ਸੀਗੇ, ਰਿਗਵੈਦਿਕ ਕਾਲ ਦੇ ਜਿਹੜੇ ਲੋਕ ਸੀ, ਉਹ ਮਰਦ ਅਤੇ ਔਰਤਾਂ ਦੋਨੋਂ ਹੀ ਗਹਿ ਗਹਿਣੇ ਪਾਉਂਦੇ ਸੀ। ਕੰਨਾਂ ਦੇ ਵਿੱਚ ਵੀ ਔਰਤ ਅਤੇ ਮਰਦ ਦੋਨੋਂ ਗਹਿਣੇ ਪਾਉਂਦੇ ਸੀਗੇ, ਠੀਕ ਹੈ। ਔਰਤਾਂ ਨੱਕ 'ਚ ਵੀ ਪਾਉਂਦੀਆਂ ਸੀ, ਲੇਕਿਨ ਜਿਹੜੇ ਮਰਦ ਸੀ ਨੱਕ 'ਚ ਨਹੀਂ ਸੀ, ਕੰਨਾਂ ਦੇ ਵਿੱਚ। ਜਿਹੜੇ ਤੁਸੀਂ ਦੇਖੋਗੇ ਰਾਜੇ, ਠੀਕ ਹੈ, ਮਹਾਭਾਰਤ ਦੇ ਰਾਜੇ ਦੇਖ ਲਓ ਜਾਂ ਤੁਸੀਂ ਰਮਾਇਣ ਦੇ ਰਾਜੇ ਦੇਖ ਲਓ, ਤਾਂ ਤੁਸੀਂ ਦੇਖੋਗੇ ਕਿ ਪ੍ਰਭੂ ਰਾਮਚੰਦਰ ਜੀ ਦੇ ਵੀ ਜਿਹੜੇ ਹੈਗੇ ਕੰਨਾਂ 'ਚ ਜਿਹੜੇ ਹੈ ਵਾਲੀਆਂ ਪਾਈਆਂ ਹੋਈਆਂ ਸੀ। ਤਾਂ ਕਹਿਣ ਦਾ ਮਤਲਬ ਸਿਰ 'ਚ, ਗਲੇ 'ਚ, ਉਂਗਲੀਆਂ, ਬਾਹਾਂ, ਗਰਦਨ, ਸਾਰੇ ਜਿਹੜੇ ਸੀ ਗਹਿਣੇ ਇਹ ਪਾਉਂਦੇ ਹੁੰਦੇ ਸੀ। ਸਿੱਖਿਆ ਜਿਹੜੀ ਸੀ ਗੁਰੂਕੁਲ ਦੇ ਵਿੱਚ ਹੁੰਦੀ ਸੀ, ਠੀਕ ਹੈ। ਵੇਦਾਂ ਦੀ ਸਿੱਖਿਆ ਤੋਂ ਬਿਨਾਂ ਗਣਿਤ ਸਿਖਾਇਆ ਜਾਂਦਾ ਸੀ, ਜੋਤਿਸ਼ ਪੁਣਾ ਸਿਖਾਇਆ ਜਾਂਦਾ ਸੀ, ਵਿਆਕਰਣ, ਨੈਤਿਕ ਸਿੱਖਿਆ, ਸੈਨਿਕ ਸਿੱਖਿਆ, ਠੀਕ ਹੈ, ਲੜਨਾ, ਇਹ ਸਭ ਕੁਝ ਜਿਹੜਾ ਸੀ ਸਿਖਾਇਆ ਜਾਂਦਾ ਸੀ। ਮਨੋਰੰਜਨ ਇਹ ਕਿੱਦਾਂ ਕਰਦੇ ਸੀ? ਤਾਂ ਇਹ ਮਨੋਰੰਜਨ ਦੇ ਸੋ ਰੱਥ ਘੋੜਾ ਕਰ ਰੱਥ ਦੌੜਾਂ ਕਰਾਉਂਦੇ ਸੀਗੇ, ਘੁੜ ਦੌੜਾਂ ਕਰਵਾਉਂਦੇ ਸੀ, ਸ਼ਿਕਾਰ ਖੇਡਦੇ ਸੀ, ਜੂਆ ਖੇਡਦੇ ਸੀ, ਨਾਚ ਗਾਣਾ ਕਰਾਉਂਦੇ ਸੀਗੇ, ਠੀਕ ਹੈ। ਅਤੇ ਨਾਲ ਹੀ ਵੈਸ਼ਵਾਵਾਂ ਜਿਹੜੀਆਂ ਸੀ ਇਸ ਟਾਈਮ ਪੀਰੀਅਡ ਦੇ ਵਿੱਚ ਹੁੰਦੀਆਂ ਸੀਗੀਆਂ, ਠੀਕ ਹੈ। ਲੋਕ ਪ੍ਰਭੂ ਭਗਤੀ ਦੇ ਭਜਨ ਵੀ ਗਾਉਂਦੇ ਹੁੰਦੇ ਸੀਗੇ। ਅਤੇ ਇਹਨਾਂ ਲੋਕਾਂ ਦਾ, ਰਿਗਵੈਦਿਕ ਕਾਲ ਦੇ ਲੋਕਾਂ ਦਾ ਧਾਰਮਿਕ ਅਤੇ ਆਰਥਿਕ ਜੀਵਨ। ਹੁਣ ਦੇਖੋ, ਧਾਰਮਿਕ ਜੀਵਨ, ਇਹ ਕੁਦਰਤ ਦੇ ਪੁਜਾਰੀ ਸੀ, ਨੇਚਰ ਦੇ ਬਹੁਤ ਹੀ ਜ਼ਿਆਦਾ ਇਹ ਲਵਰ ਸੀਗੇ, ਕੁਦਰਤ ਨੂੰ ਦੇਵ ਦੇਵਤਾ ਮੰਨ ਕੇ ਉਸਦੀ ਪੂਜਾ ਕਰਦੇ ਸੀ। ਅਤੇ ਸਭ ਤੋਂ ਜ਼ਿਆਦਾ ਇਹਨਾਂ ਦਾ ਜਿਹੜਾ ਵੱਡਾ ਦੇਵਤਾ ਸੀ ਵਰੁਣ ਦੇਵਤਾ ਸੀ, ਆਕਾਸ਼ ਦਾ ਦੇਵਤਾ, ਇੰਦਰ ਦੇਵਤਾ ਵਰਖਾ ਦਾ ਦੇਵਤਾ, ਮੀਂਹ ਦਾ ਦੇਵਤਾ, ਯੁੱਧ ਦਾ ਦੇਵਤਾ, ਠੀਕ ਹੈ। ਸੋ ਇੰਦਰ ਜਿਹੜਾ ਸੀਗਾ ਯੁੱਧ ਦਾ ਦੇਵਤਾ ਸੀਗਾ ਅਤੇ ਇਹਨਾਂ ਦਾ ਖਿਆਲ ਸੀ ਕਿ ਜਦੋਂ ਯੁੱਧ ਹੁੰਦਾ ਸੀ ਨਾ, ਤਾਂ ਇਹ ਕੀ ਕਰਦੇ ਸੀਗੇ? ਇੰਦਰ ਦੇਵਤਾ ਦੀ ਪੂਜਾ ਕਰਦੇ ਸੀਗੇ, ਠੀਕ ਹੈ। ਇਹਨਾਂ ਨੂੰ ਮਤਲਬ ਜਦੋਂ ਰਾਜਾ ਹਾਰਨ ਲੱਗਦਾ ਸੀ ਤਾਂ ਉਹਦੇ ਜਿਹੜੇ ਨ ਉਹ ਹੁੰਦੇ ਸੀ ਨਾ ਪੁਜਾਰੀ ਵਗੈਰਾ, ਤਾਂ ਉਹ ਕੀ ਕਰਦੇ ਸੀ? ਹਵਨ ਕਰਨਾ ਸ਼ੁਰੂ ਕਰ ਦਿੰਦੇ ਸੀ ਔਰ ਕਹਿੰਦੇ ਸੀ ਕਿ ਇੰਨੇ ਤਗੜੇ ਮਤਲਬ ਕਿ ਯੱਗ ਹੁੰਦੇ ਸੀ ਕਿ ਸੱਚੀਓ ਮੀਂਹ ਆ ਜਾਂਦਾ ਹੁੰਦਾ ਸੀਗਾ, ਠੀਕ ਹੈ। ਤਾਂ ਕਹਿਣ ਦਾ ਮਤਲਬ ਕਿ ਕੁਦਰਤ ਦੇ ਉਪਾਸਕ ਸੀਗੇ। ਸਭ ਤੋਂ ਵੱਡਾ ਦੇਵਤਾ, ਸਭ ਤੋਂ ਮਹਾਨ ਦੇਵਤਾ, ਸਭ ਤੋਂ ਜ਼ਿਆਦਾ ਪੂਜਣ ਵਾਲਾ ਦੇਵਤਾ ਵਰੁਣ ਦੇਵਤਾ ਸੀ, ਜਿਹਨੂੰ ਆਕਾਸ਼ ਦਾ ਦੇਵਤਾ ਵੀ ਕਿਹਾ ਜਾਂਦਾ ਸੀ, ਜਿਹੜਾ ਯੁੱਧ ਜਿਤਾਉਂਦਾ ਸੀਗਾ। ਅਤੇ ਨਾਲ ਹੀ ਇੰਦਰ ਦੇਵਤਾ ਜਿਹੜਾ ਕਿ ਯੁੱਧ ਦਾ ਦੇਵਤਾ ਇਹ ਵੀ ਮੰਨਿਆ ਜਾਂਦਾ ਸੀ, ਕਹਿੰਦੇ ਇਹ ਯੁੱਧ ਰੋਕ ਵੀ ਦਿੰਦਾ ਸੀ ਅਤੇ ਨਾਲ ਹੀ ਜਿਹੜਾ ਹੈ ਇਸ ਨੂੰ ਵਰਖਾ ਦਾ ਦੇਵਤਾ ਵੀ ਇੰਦਰ ਨੂੰ ਮੰਨਿਆ ਜਾਂਦਾ ਸੀ। ਅਤੇ ਰਿਗਵੈਦਿਕ ਆਰੀਆ ਦਾ ਦੂਜਾ ਵੱਡਾ ਦੇਵਤਾ ਜਿਹੜਾ ਸੀਗਾ ਇੰਦਰ ਹੁੰਦਾ ਸੀਗਾ, ਠੀਕ ਹੈ। ਸੋ ਇਹਨਾਂ ਦੇਵਤਿਆਂ ਤੋਂ ਬਿਨਾਂ ਹੋਰ ਵੀ ਦੇਵੀ ਦੇਵਤਿਆਂ ਦੀ ਇਹ ਪੂਜਾ ਕਰਦੇ ਸੀ। ਅਗਨੀ ਨੂੰ ਸਭ ਤੋਂ ਮੇਨ ਇਹ ਬੇਸਿਕ ਪਵਿੱਤਰ ਚੀਜ਼ ਮੰਨਦੇ ਸੀ ਅਤੇ ਕੋਈ ਵੀ ਕੰਮ ਇਹ ਅਗਨੀ ਤੋਂ ਹੀ ਸਟਾਰਟ ਕਰਦੇ ਸੀ, ਹਵਨ ਤੋਂ ਹੀ ਸਟਾਰਟ ਕਰਦੇ ਸੀਗੇ। ਅਤੇ ਅਗਨੀ ਦੇਵਤਾ, ਸੂਰਜ ਦੇਵਤਾ, ਰੁਦਰ ਦੇਵਤਾ ਦੀ ਇਹ ਪੂਜਾ ਕਰਦੇ ਸੀ। ਰਾਤਰੀ ਦੇਵੀ ਦੀ ਵੀ ਪੂਜਾ ਕਰਦੇ ਸੀ, ਊਸ਼ਾ, ਅਰਣਾਈ, ਇਹ ਸਾਰੀਆਂ ਦੇਵੀਆਂ ਦੀ ਵੀ ਇਹ ਪੂਜਾ ਕਰਦੇ ਸੀ ਅਤੇ ਇੱਕ ਈਸ਼ਵਰ ਦੇ ਵਿੱਚ ਇਹ ਵਿਸ਼ਵਾਸ ਰੱਖਦੇ ਸੀ। ਸਾਰੇ ਦੇਵੀ ਦੇਵਤਿਆਂ ਨੂੰ ਇੱਕ ਹੀ ਜਿਹੜਾ ਹੈ ਈਸ਼ਵਰ ਦਾ ਇਹ ਰੂਪ ਮੰਨਦੇ ਸੀਗੇ। ਯੱਗ ਇਹ ਲੋਕ ਕਰਦੇ ਹੁੰਦੇ ਸੀਗੇ ਦੇਵੀ ਦੇਵਤਿਆਂ ਨੂੰ ਖੁਸ਼ ਕਰਨ ਲਈ, ਠੀਕ ਹੈ, ਨੇਚਰ ਨੂੰ ਖੁਸ਼ ਕਰਨ ਲਈ ਯੱਗ ਜਿਹੜਾ ਹੈ ਅਗਨੀ ਚਲਾ ਕੇ, ਕਿਉਂਕਿ ਅਗਨੀ ਨੂੰ ਜਿਹੜਾ ਹੈ ਪਵਿੱਤਰ ਮੰਨਦੇ ਸੀ। ਸੋ ਇਹ ਜਿਹੜਾ ਹੈ ਯੱਗ ਕਰਦੇ ਸੀ। ਬਹੁਤ ਕਿਸਮ ਦੇ ਯੱਗ ਹੁੰਦੇ ਸੀ, ਕਈ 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 ਛੋਟੇ ਹੁੰਦੇ ਸੀ, ਕੁਝ ਕੁ ਦਿਨਾਂ ਦੇ, ਇੱਕ ਦਿਨ ਦੇ, ਕਈ ਸਾਲਾਂ ਬੱਧੀ ਹੀ ਜਿਹੜਾ ਹੈ, ਮਤਲਬ ਕਈ ਸਾਲ ਲਗਾਤਾਰ ਵੀ ਯੱਗ ਚੱਲਦੇ ਰਹਿੰਦੇ ਸੀ ਬਿਨਾਂ ਰੁਕੇ, ਠੀਕ ਹੈ। ਇਹਨਾਂ ਯੱਗਾਂ ਦੇ ਵਿੱਚ ਪੁਰੋਹਿਤ ਜਿਹੜੇ ਸੀ ਵੱਡੀ ਮਾਤਰਾ 'ਚ ਸ਼ਾਮਿਲ ਹੁੰਦੇ ਸੀਗੇ ਅਤੇ ਆਰੀਆ ਸਮਾਜ ਦੇ ਵਿੱਚ ਜਿਹੜੇ ਪੁਰੋਹਿਤ ਪੁਜਾਰੀ ਹੁੰਦੇ ਸੀਗੇ, ਜਿਹੜੇ ਹਵਨ ਵਗੈਰਾ ਕਰਾਉਂਦੇ ਸੀ, ਤਾਂ ਇਹਨਾਂ ਨੂੰ ਵਿਸ਼ੇਸ਼ ਸਨਮਾਨ ਹਾਸਲ ਸੀ। ਯੱਗ ਦਿੱਤੇ ਜਾਂਦੇ ਸੀ, ਬਲੀਆਂ ਵਗੈਰਾ ਵੀ ਦਿੱਤੀਆਂ ਜਾਂਦੀਆਂ ਸੀ ਕਿ ਜਿਹੜੀ ਕੁਦਰਤ ਹੈਗੀ ਆ, ਠੀਕ ਹੈ, ਉਹ ਨਾਰਾਜ਼ ਨਾ ਹੋਵੇ। ਕੁਦਰਤ ਨੂੰ ਖੁਸ਼ ਕਰਨ ਲਈ ਯੱਗ ਅਤੇ ਬਲੀਆਂ ਜਿਹੜੀਆਂ ਸੀਗੀਆਂ ਪ੍ਰ ਜਿਹੜੀਆਂ ਪਰਫੋਰਮ ਕੀਤੀਆਂ ਜਾਂਦੀਆਂ ਸੀਗੀਆਂ।
ਇਹ ਯੱਗ ਯੁੱਧ ਵਿੱਚ ਜਿੱਤ ਪ੍ਰਾਪਤ ਕਰਨ ਲਈ, ਧਨ ਪ੍ਰਾਪਤ ਕਰਨ ਲਈ, ਸੰਤਾਨ ਪ੍ਰਾਪਤ ਕਰਨ ਲਈ ਵੀ ਯੱਗ ਵਗੈਰਾ ਕੀਤੇ ਜਾਂਦੇ ਸੀ, ਬਲੀਆਂ ਦਿੱਤੀਆਂ ਜਾਂਦੀਆਂ ਸੀ। ਆਰਥਿਕ ਜੀਵਨ ਬੜਾ ਖੁਸ਼ਹਾਲ ਸੀਗਾ। ਪਸ਼ੂ ਪਾਲਣ ਇਹ ਲੋਕ ਕਰਦੇ ਸੀ, ਜ਼ਿਆਦਾਤਰ ਲੋਕ ਚਰਵਾਹੇ ਸੀਗੇ ਜਦੋਂ ਸਟਾਰਟਿੰਗ ਹੋਈ ਹੈ ਕਹਿੰਦੇ ਆਰੀਆ ਦੀ। ਹੌਲੀ ਹੌਲੀ ਲੋਕਾਂ ਨੇ ਜਿਹੜੀ ਹੈਗੀ ਆ ਰਿਗਵੈਦਿਕ ਕਾਲ ਦੇ ਆਰੀਆ ਲੋਕਾਂ ਨੇ ਮੁੱਖ ਰੂਪ ਵਿੱਚ ਭੇਡਾਂ, ਬੱਕਰੀਆਂ, ਗਾਵਾਂ ਵਗੈਰਾ, ਕੁੱਤੇ ਵਗੈਰਾ ਪਾਲਣੇ ਸ਼ੁਰੂ ਕਰਤੇ। ਇਹਨਾਂ ਕੋਲੇ ਦੌਲਤ ਹੁੰਦੀ ਸੀ ਅਤੇ ਜਿੰਨੇ ਪਸ਼ੂ ਜਿਹਦੇ ਕੋਲ ਹੋਏ ਤਾਂ ਉਨਾ ਹੀ ਜਿਹੜਾ ਪਸ਼ੂ ਧਨ ਅਗਰ ਜਿਸ ਕੋਲ ਜ਼ਿਆਦਾ ਤਾਂ ਉਹ ਉਨਾ ਹੀ ਅਮੀਰ ਜਿਹੜਾ ਸੀਗਾ ਮੰਨਿਆ ਜਾਂਦਾ ਸੀਗਾ। ਅਤੇ ਗਊਆਂ ਨੂੰ ਆਰੀਆ ਸਮਾਜ ਦੇ ਵਿੱਚ ਬਹੁਤ ਹੀ ਪਵਿੱਤਰ ਪਸ਼ੂ ਜਿਹੜਾ ਸੀਗਾ ਰਿਗਵੈਦਿਕ ਕਾਲ 'ਚ ਮੰਨਿਆ ਜਾਂਦਾ ਸੀ। ਅਤੇ ਕਹਿੰਦੇ ਸੀਗੇ ਅਗਰ ਕਿਸੇ ਤੋਂ ਪਾਪ ਹੋ ਜਾਂਦਾ ਸੀ ਨਾ, ਤਾਂ ਉਸਨੂੰ ਕਈ ਮਤਲਬ ਕਿ ਸੌ ਸੌ ਗਾਵਾਂ ਤੱਕ ਦੇਣੀਆਂ ਪੈਂਦੀਆਂ ਸੀਗੀਆਂ ਉਹਨੂੰ ਬ੍ਰਾਹਮਣ ਨੂੰ, ਠੀਕ ਹੈ। ਫੋਰ ਐਗਜ਼ਾਮਪਲ, ਮੇਰੇ ਤੋਂ ਅਗਰ ਕੋਈ ਵੀ ਗਲਤੀ ਹੋਊਗੀ ਉਸ ਟਾਈਮ ਪੀਰੀਅਡ ਦੇ ਵਿੱਚ, ਤਾਂ ਮੈਂ ਉਸ ਮਤਲਬ ਕਿ ਆਪਣਾ ਖਿਮਾ ਮਾਫ ਕਰਨ ਲਈ ਜਿਹੜਾ ਹੈ ਹਵਨ ਕਰਾਉਣ ਕਰਾ ਕੇ ਪੁਜਾਰੀ ਨੂੰ ਜਿਹੜਾ ਸੌ ਗਾਵਾਂ ਦੇਵਾਂਗੀ, ਤਾਂ ਮੇਰਾ ਜਿਹੜਾ ਸੀਗਾ ਖਿਮਾ ਜਿਹੜੀ ਸੀ ਮੈਨੂੰ ਮਿਲ ਜਾਂਦੀ ਸੀ। ਤਾਂ ਖੇਤੀਬਾੜੀ ਜਿਹੜੀ ਹੈਗੀ ਹੈ, ਇਹਨਾਂ ਨੇ ਲੋਕਾਂ ਨੇ ਆਪਣੇ ਜਿਹੜੇ ਹੈਗੇ ਸਟੇਬਲ ਘਰ ਬਣਾਉਣੇ ਜਿਹੜੇ ਸੀ ਸ਼ੁਰੂ ਕਰਤੇ ਸੀ ਅਤੇ ਇਹਨਾਂ ਨੇ ਵੱਡੇ ਵੱਡੇ ਜੰਗਲਾਂ ਨੂੰ ਸਾਫ਼ ਕਰਕੇ ਖੇਤੀਯੋਗ ਭੂਮੀ ਬਣਾ ਲਈ ਸੀ। ਦੂਜਾ ਧੰਦਾ ਇਹਨਾਂ ਦਾ ਪਸ਼ੂ ਪਾਲਣ ਅਤੇ ਖੇਤੀਬਾੜੀ, ਦੋਨੋਂ ਧੰਦੇ ਕਰਦੇ ਸੀ। ਭੂਮੀ ਨੂੰ ਹਲ ਨਾਲ ਜੋਤ ਜੋਤ ਕੇ ਖੇਤੀ ਕਰਦੇ ਸੀ, ਵਰਖਾ ਤੇ ਹੀ ਉੱਤੇ ਹੀ ਡਿਪੈਂਡ ਸੀਗੇ। ਅਤੇ ਇਸ ਤੋਂ ਇਲਾਵਾ ਆਰੀਆ ਲੋਕ ਖੂਹਾਂ, ਛੋਟੀਆਂ ਨਹਿਰਾਂ ਦੇ ਨਾਲ ਵੀ ਸਿੰਚਾਈ ਕਰਦੇ ਸੀ। ਅਤੇ ਹੁਣ ਦੇਖੋ ਤੁਸੀਂ ਇਹ ਮਤਲਬ ਕਿ ਇਹਨਾਂ ਨੂੰ ਇੰਨਾ ਪਾਣੀ ਦਾ ਨਹੀਂ ਸੀ ਪਤਾ ਸਟੋਰ ਕਰਨ ਦਾ, ਜਿਹੜਾ ਕਿ ਸਿੰਧ ਘਾਟੀ ਦੇ ਲੋਕਾਂ ਨੂੰ ਪਤਾ ਸੀਗਾ, ਠੀਕ ਹੈ। ਇਹ ਇਹਨਾਂ ਦਾ ਡਿਫਰੈਂਸ ਹੈ ਕਿ ਇਹ ਸਿਰਫ ਔਰ ਸਿਰਫ ਕਿਸ 'ਤੇ ਡਿਪੈਂਡ ਸੀਗੇ? ਵਰਖਾ ਦੇ ਪਾਣੀ ਦੇ ਉੱਤੇ। ਲੇਕਿਨ ਉਹ ਲੋਕ ਕੀ ਕਰਦੇ ਸੀ? ਸਟੋਰ ਵੀ ਪਾਣੀ ਨੂੰ ਕਰਦੇ ਸੀ। ਅਤੇ ਇਹ ਜਿਹੜੇ ਲੋਕ ਸੀ, ਇਹਨਾਂ ਦੀਆਂ ਮੁੱਖ ਫਸਲਾਂ ਕਿਹੜੀਆਂ ਸੀਗੀਆਂ ਰਿਗਵੈਦਿਕ ਕਾਲ ਦੇ ਲੋਕਾਂ ਦੀਆਂ? ਕਣਕ, ਜੌਂ ਅਤੇ ਚਾਵਲ। ਵਪਾਰ ਬਹੁਤ ਕਰਦੇ ਸੀ। ਵਪਾਰ ਕਰਨ ਦਾ ਜਿਹੜਾ ਢੰਗ ਸੀ ਇਹਨਾਂ ਦਾ ਕੀ ਸੀ? ਬਾਰਟਰ ਸਿਸਟਮ ਸੀ, ਐਕਸਚੇਂਜ ਸਿਸਟਮ ਸੀ। ਕਣਕ ਦੇ ਬਦਲੇ ਜਿਹੜਾ ਸੀਗਾ ਛੋਲੇ ਲੈ ਲਏ, ਠੀਕ ਹੈ, ਸੋ ਦਾਲਾਂ ਲੈ ਲਈਆਂ, ਐਵੇਂ ਦੇ ਜਿਹੜਾ ਸੀਗਾ ਇਹ ਆਦਾਨ ਪ੍ਰਦਾਨ ਕਰਦੇ ਸੀ। ਬਹੁਤੀਆਂ ਚੀਜ਼ਾਂ ਦੀ ਕੀਮਤ ਗਊ ਦੇ ਮਤਲਬ ਕਿ ਆਧਾਰ 'ਤੇ ਵੀ ਨਿਸ਼ਚਿਤ ਕੀਤੀ ਜਾਂਦੀ ਸੀ। ਜੇ ਕੋਈ ਮਹਿੰਗੀ ਚੀਜ਼ ਲੈਣੀ ਤਾਂ ਗਊ ਹੀ ਦੇ ਦਿੱਤੀ ਜਾਂਦੀ ਸੀ। ਸੋ ਇੱਦਾਂ ਜਿਹੜਾ ਹੈਗਾ ਇਹ ਵਪਾਰ ਕਰਦੇ ਸੀ ਅਤੇ ਮਤਲਬ ਅੰਤਰਰਾਸ਼ਟਰੀ ਵਪਾਰ ਵੀ ਚੱਲਦਾ ਸੀ, ਹੋਰ ਮਤਲਬ ਕਿ ਏਰੀਆਜ਼ ਦੇ ਨਾਲ ਵੀ ਇਹਨਾਂ ਦਾ ਵਪਾਰ ਚੱਲਦਾ ਸੀ। ਅਤੇ ਢੋ ਢੁਆਈ ਲਈ ਬੈਲ ਗੱਡੀਆਂ ਅਤੇ ਰੱਥਾਂ ਦਾ ਵੀ ਇਸਤੇਮਾਲ ਕਰਦੇ ਸੀ। ਹੋਰ ਕੰਮ ਧੰਦੇ ਕੀ ਕਰਦੇ ਸੀ? ਘੁਮਿਆਰ ਸੀਗੇ, ਠੀਕ ਹੈ, ਲੁਹਾਰ ਵੀ ਸੀ, ਤਰਖਾਣ ਵੀ ਸੀਗੇ, ਕੱਪੜੇ ਬੁਣਨ ਵਾਲੇ ਲੋਕ ਵੀ ਸੀਗੇ, ਤਾਂ ਚਮੜੇ ਵਾਲੇ ਕੰਮ ਦੇ ਵੀ ਲੋਕ ਸੀਗੇ। ਤਾਂ ਕਹਿਣ ਦਾ ਮਤਲਬ ਆਰੀਆ ਲੋਕ ਜਿਹੜੇ ਸੀਗੇ, ਰਿਗਵੈਦਿਕ ਕਾਲ ਦੇ ਲੋਕਾਂ ਨੂੰ ਆਰੀਆ ਲੋਕ ਕਿਹਾ ਗਿਆ। ਤਾਂ ਮਿੱਟੀ ਦੇ ਬਰਤਨ ਬਣਾਉਂਦੇ ਸੀਗੇ, ਲੱਕੜੀ ਦੇ ਕ ਖੇਤੀ ਦਾ ਕੰਮ ਕਰਦੇ ਸੀ ਨਾਲ, ਅਤੇ ਔਜ਼ਾਰ ਬਣਾਉਣ ਦਾ ਕੰਮ ਕਰਦੇ ਸੀ, ਕੱਪੜੇ ਬੁਣਨ ਦਾ ਕੰਮ ਕਰਦੇ ਸੀ, ਲੋਹੇ ਦੇ ਹਥਿਆਰ ਬਣਾਉਣ ਦਾ, ਚਮੜੇ ਰੰਗਣ ਦਾ ਕੰਮ, ਚਮੜਾ ਖਿੱਚਣ ਦਾ ਕੰਮ, ਠੀਕ ਹੈ, ਅਤੇ ਨਾਲ ਜੁੱਤੀਆਂ ਚਮੜੇ ਦੀਆਂ ਬਣਾਉਣ ਦਾ ਕੰਮ, ਐਵੇਂ ਦੇ ਕੰਮ ਜਿਹੜੇ ਸੀਗੇ ਇਹ ਵੀ ਫੇਮਸ ਸੀਗੇ। ਅਤੇ ਪਿੰਡ ਦੇ ਵਿੱਚ ਹੀ ਇਹ ਲੋਕ ਆਪਣੀ ਜਿਹੜੀ ਹੱਟੀ ਟਾਈਪ ਬਣਾ ਕੇ ਬਹਿੰਦੇ ਸੀ ਅਤੇ ਪੂਰਾ ਪਿੰਡ ਇਹਨਾਂ ਤੋਂ ਹੀ ਜਿਹੜਾ ਸੀਗਾ ਸਮਾਨ ਖਰੀਦਦਾ ਸੀ। ਤਾਂ ਲੋਕਾਂ ਦੇ ਇਲਾਜ ਲਈ ਵੈਦ ਵੀ ਹੁੰਦੇ ਸੀ, ਜੜੀਆਂ ਬੂਟੀਆਂ ਦਾ ਇਸਤੇਮਾਲ ਕਰਕੇ ਉਹ ਰੋਗੀ ਨੂੰ ਠੀਕ ਕਰ ਦਿੰਦੇ ਸੀਗੇ। ਅਤੇ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਸੀ ਮੰਨਿਆ ਜਾਂਦਾ, ਸਾਰੇ ਕੰਮਾਂ ਨੂੰ ਇਕੁਅਲ ਦਾ ਦਰਜਾ ਹੀ ਜਿਹੜਾ ਸੀਗਾ ਦਿੱਤਾ ਜਾਂਦਾ ਸੀਗਾ। ਉੱਤਰ ਵੈਦਿਕ ਆਰੀਆ ਸੱਭਿਅਤਾ ਦੇ ਜਿਹੜੇ ਹੈਗੇ ਨੇ ਰਾਜਨੀਤਿਕ ਜਿਹੜੇ ਹੈਗੇ ਨੇ ਜੀਵਨ ਦੇ ਬਾਰੇ ਲਿਖੋ।